ਬਾਹਲੀ ਜ਼ਿਆਦਾ ਗਰਮੀ ਆ। ਮਨਪ੍ਰੀਤ, ਨਹਿਰ 'ਚ ਨਹਾਉਣਾ ਹੈਂ? ਉਹ ਵੇ ਕਿੰਨੇ ਜਣੇ ਨਹਾਈ ਜਾਂਦੇ ਵਿੱਚ, ਦੇਖ ਤੇ।
ਕਿ ਗਰਾਸ ਨਾ ਹੀ ਲਾਈਏ।
ਤੁਸੀਂ ਦੱਸੋ ਜੀ, ਇਹਦਾ ਕੋਈ ਚੀਜ਼ ਮੈਂ ਇਹ ਕਹਿੰਦਾ ਦੀ ਆਹ ਚੀਜ਼ ਹੈ।
ਮੈਨੂੰ ਵੀ ਪਾਣੀ ਪੂਣੀ ਪਿਆ ਦਿਓ।
ਬੈਕ ਸਾਈਡ ਆਪਣੇ ਕੰਧ ਆ ਨਾ, ਉੱਚੀ ਨੀਵੀਂ ਹੈ ਜੀ, ਇਹ ਚੀਜ਼ ਬਣਨੀ ਨਹੀਂ।
ਨਹੀਂ ਨਹੀਂ, ਮੈਂ ਇਹ ਨਹੀਂ ਕਹਿ ਰਹੀ।
ਜਦੋਂ ਨਾ ਮੇਰੀ ਗੱਲ ਸੁਣੋ, ਜਦੋਂ ਸਾਡਾ ਕੋਈ ਤਹਿ ਬਹਿੰਦੀ ਆ, ਉਦੋਂ ਨੂੰ ਇਹ ਕਹਿ ਦੂ ਆਹ ਚੀਜ਼ ਤਾਂ ਬਣਨੀ ਨਹੀਂ।
ਜਾਂ
ਨਹੀਂ ਵੀਰੇ।
ਹੋਰ ਕੀ। ਇਦਾਂ ਇਦਾਂ ਬਈ ਰੇਟ ਘੁੰਮਦਾ ਹੁੰਦਾ ਨਾ, ਐਨੂੰ ਅਪ ਹੁੰਦਾ ਜਾਂਦਾ ਰੇਟ, ਇੱਧਰ ਨੂੰ ਜਾ ਕੇ ਅਪ ਹੋਣ ਲੱਗ ਜਾਂਦਾ ਬਈ ਰੇਟ। ਉਹ ਸਿਰੇ ਤੋਂ ਲੈ ਕੇ ਘੁੰਮਦੇ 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 ਪਸੰਦ ਪਤਾ ਇਹਨੂੰ ਕਿਹੜੇ ਜਾ ਕੇ ਆਏ ਆ, ਆਹ ਜਿਹੜੇ ਸਭ ਤੋਂ ਐਂਡ ਵਾਲੇ ਰੇਟ ਵਾਲੇ ਆ, ਠੀਕ ਆ। ਉਦੋਂ ਅੱਗੇ ਬਾਈ ਆਪਸ਼ਨ ਹੈ ਨਹੀਂ, ਕੰਧ ਭੰਨ ਕੇ ਗਾਂਹ ਵੀ ਲੰਘ ਜਾਣੇ ਨੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ? Welcome ਕਰਦੇ ਹਾਂ Jass Salina vlog channel ਤੇ ਤੁਹਾਡਾ। ਤੇ ਅੱਜ ਵਾਲਾ vlog ਕਰਦੇ ਹਾਂ ਸਟਾਰਟ ਆਪਾਂ। ਗੱਡੀ ਆਪਣੀ ਧੋਤੀ ਖੜੀ ਆ ਤੇ ਆਪਣਾ ਜਿਹੜਾ ਸੀਗਾ ਡਾਊਨ ਸੀਲਿੰਗ ਵਾਲਾ ਆਪਣਾ ਕੰਮ ਉਦੋਂ ਰਹਿ ਗਿਆ ਸੀਗਾ। ਤੇ ਮਨਪ੍ਰੀਤ ਨੂੰ ਪਿੰਡ ਗਈ ਨੂੰ ਅੱਜ ਹੋ ਗਿਆ 7 ਦਿਨ। 7 ਦਿਨਾਂ ਬਾਅਦ ਤੇ ਮੈਨੂੰ ਇਕੱਲੇ ਨੂੰ ਨਹੀਂ ਔੜਦਾ ਕੀ ਸਮਾਨ ਲਈਏ। ਅੱਜ ਉਹਨਾਂ ਨੇ ਤੁਹਾਡਾ ਬੁਟੀਕ ਦਾ ਕੰਮ ਕਰਨਾ ਸ਼ਹਿਰ ਦੇ ਵਿੱਚ, ਉੱਧਰੋਂ ਉਹਨਾਂ ਨੇ ਆਉਣਾ, ਇੱਧਰੋਂ ਅਸੀਂ ਜਾਣਾ। ਤੇ ਐਸ਼ ਨੂੰ ਵੀ ਮਿਲਾਉਣੇ ਆ ਤੇ ਮਨਪ੍ਰੀਤ ਨੂੰ ਵੀ ਮਿਲਾਉਣੇ ਆ। ਤੇ ਘਰੇ ਮਿਸਤਰੀ ਆਪਣੇ ਲੱਗ ਗਏ ਆ ਪੇਂਟ ਵਾਲੇ। ਤੇ ਹੁਣ ਆਪਾਂ ਦਵਾ ਦਵ ਖਿੱਚ ਦੇਣਾ, ਬਾਬਾ ਰੱਖੇ ਸੁੱਕ ਦਾ ਉਹਦਾ ਆਪਾਂ ਕਲੀਅਰ ਕਰਕੇ ਨਿਬੇੜ ਦੇਣਾ ਜਿੰਨਾ ਕੁ ਨਿਬੜਦਾ ਹੋਇਆ ਆਪਣਾ। ਤੇ ਕੱਲ੍ਹ ਜਾਂ ਪਰਸੋਂ ਤੱਕ ਆਪਣੇ ਲੱਕੜ ਵਾਲੇ ਮਿਸਤਰੀ ਆ ਜਾਣੇ। ਤੇ ਹੁਣ ਆਪਣੇ ਉੱਪਰ ਮਿਸਤਰੀ ਲੱਗੇ ਹੋਏ ਆ ਪੇਂਟ ਵਾਲੇ। ਆਪਾਂ ਜਿਹੜਾ ਵਾਲਪੇਪਰ ਵਗੈਰਾ ਲਾਉਣਾ ਉਹਦੇ ਉੱਤੇ ਥੱਲੇ ਪਹਿਲਾਂ ਆਪਾਂ ਵਾਲ ਪੱਟੀ ਵਗੈਰਾ ਕਰਾਉਣੀ ਸੀ ਤੇ ਉਹ ਆਪਣੀ ਉਹ ਕਰੀ ਜਾਂਦੇ ਆ, ਠੀਕ ਆ। ਟਾਈਮ ਹੋ ਗਿਆ 10:45 ਦਾ, 10:45 ਦਾ ਟਾਈਮ ਹੋ ਗਿਆ। ਤੁਹਾਨੂੰ ਉੱਪਰਲੀ ਝਲਕੀ ਮਰਾ ਚੱਲਦੇ ਆ ਤੇ ਫਿਰ ਆਪਾਂ ਚੱਲਦੇ ਆ ਸ਼ਹਿਰ 'ਚ ਤੇ ਵਾਲਪੇਪਰ ਵਗੈਰਾ ਸਿਲੈਕਟ ਕਰਨਾ ਤੇ ਹੋਰ ਵੀ ਕਾਫੀ ਕੰਮ ਕਰਨੇ ਆ, ਆਹ ਸਾਰੇ ਘਰੇ ਆਉਣੇ ਆ, ਠੀਕ ਆ। ਕੱਲ੍ਹ ਨੂੰ ਫਿਰ ਆਪਣਾ ਸ਼ਾਇਦ ਮਿਸਤਰੀ ਆਏ ਡਾਊਨ ਸੀਲਿੰਗ ਵਾਲਾ। ਆ ਜਾਓ ਫਿਰ, ਆ ਜਾਓ ਮਿੱਤਰੋ, ਹੁਣ ਦਿਖਾਉਣ ਤੈਨੂੰ ਉੱਪਰਲਾ ਮਾਹੌਲ। ਕਿੱਦਾਂ ਬਾਈ? ਲਓ ਵੀ ਦੋਸਤੋ, ਮਿਸਤਰੀ ਆ ਗਿਆ। ਆਹ ਕੰਧ ਤਾਂ ਕਰ ਵੀ ਦਿੱਤੀ ਉਹਨਾਂ ਨੇ, ਆਹ ਕੰਧ ਤਾਂ ਆਪਣੀ ਹੋ ਗਈ ਆ ਇੱਕ ਵਾਲੀ ਤਾਂ। ਹੁਣ ਇੱਕ ਸਾਰ ਹੋ ਗਈ, ਫਿਰ ਵਾਲਪੇਪਰ ਉੱਤੇ ਤੇ ਪੂਰਾ ਘੈਂਟ ਲੱਗੂਗਾ, ਇੱਕ ਸਾਰ ਲੱਗੂਗਾ। ਸੋ ਜਦੋਂ ਨੂੰ ਆਪਾਂ ਮੋਗੇ ਮੁੜ ਕੇ ਹੁਣ ਬਾਈ ਹੁਣਾਂ ਨੇ ਕਮਰੇ ਦਾ ਨਕਸ਼ਾ ਕਰਤਾ ਚੇਂਜ, ਬਾਈ ਕੀਤਾ ਹੀ ਪਿਆ, ਇੱਧਰ ਵੀ ਮਾਰਤਾ, ਇੱਧਰ ਵੀ ਵੱਜ ਗਿਆ। ਇੱਕ ਕੋਡ ਇਹ ਤੇ ਹੋਰ ਲੱਗੂ ਬਾਈ, ਇੱਕ ਕੋਡ ਹੋਰ ਲੱਗਣਾ ਇਹਦੇ ਤੇ, ਹਨਾ। ਉਸ ਤੋਂ ਬਾਅਦ ਫਿਰ ਜਿਹੜੀ ਬਾਹਰ ਵਾਲਾ ਜਗ੍ਹਾ ਹੈਗੀ ਆ, ਇਹਨੂੰ ਕੋਟ ਮਾਰ ਕੇ ਤੇ ਪੇਂਟ ਕਰਨਾ ਆਪਾਂ। ਫਿਰ ਜਦੋਂ ਥੱਲੋਂ ਆਪਾਂ ਕੋਠੀ ਵੇਖਾਂਗੇ, ਫਿਰ ਇੱਦਾਂ ਲੱਗੂਗਾ ਵੀ ਇੱਥੇ ਕੁਛ ਕੀਤਾ ਹੀ ਨਹੀਂ ਹੁੰਦਾ, ਜਾਂ ਕਮਰਾ ਨਾਲ ਹੀ ਰਲ ਜਾਊਗਾ। ਜਿੱਦਾਂ ਕੰਧਾਂ ਕੁੰਧਾਂ ਗੰਦੀਆਂ ਹੋਈਆਂ ਪਈਆਂ ਸਾਰੀਆਂ ਸਾਫ਼ ਹੋ ਜਾਣਗੀਆਂ।
ਹਾਂਜੀ ਦੋਸਤੋ, ਮੈਂ ਲੋ ਬੇਬੇ ਨੂੰ ਕਿਵੇਂ ਮਾਤਾ ਬੇਬੇ ਕਾਰਡ ਸ਼ੀਟ ਖੋਲੀ ਬੈਠੀ ਆ। ਸੋ ਮਨਪ੍ਰੀਤ ਪਿੰਡ ਗਈ ਆ ਤੇ ਉਹਦੇ ਵਾਲਾ ਕੰਮ ਬੇਬੇ ਲੱਗੀ ਹੋਈ ਕਰਨ।
ਤੇ ਉਹਦੇ ਵਾਲੇ ਕੰਮ ਮੈਂ ਕਰਦੀ, ਕੱਲ ਸਾਰੇ ਪੈਕ ਕਰਕੇ ਦਿੱਤੇ ਤੁਹਾਨੂੰ, ਨਾਲੇ ਗੋਡੇ
ਉਹ ਫੋਨ ਤੇ ਦੱਸੂਗੀ ਵੀ ਆਹ ਰੰਗ ਐ ਹੁੰਦਾ, ਇੱਥੋਂ ਆਹ ਪਾਉਣਾ, ਉਧਰ ਪਾਉਣਾ। ਮੈਨੂੰ ਖੁਦ ਨਹੀਂ ਪਤਾ ਲੱਗਣਾ, ਮਨਪ੍ਰੀਤ ਨੂੰ ਮੰਮੀ ਨੂੰ ਪਤਾ ਲੱਗਦਾ, ਉਹਦੇ ਕੰਮ ਦਾ ਉਹਨੂੰ ਪਤਾ। ਉਹ ਆਪਾਂ ਗੱਲ ਕਰਦੇ ਸੀ ਨਾ, ਆਪਾਂ ਕਹਿੰਦੇ ਜ਼ਿੰਦਗੀ 'ਚ ਪੜਾਇਆ ਜਾਂਦਾ ਵੀ ਰੰਗ 7 ਹੁੰਦੇ ਆ, ਤੇ ਆਹ ਆਪਣੇ ਕਾਰਡ ਸ਼ੇਡ ਨੇ ਤੇ ਆਹ ਤੁਸੀਂ ਦੇਖ ਲਓ ਕਿੰਨੇ ਰੰਗ ਨੇ ਇੱਕ ਦੇ ਵਿੱਚ, ਤਾਂ ਕਿੰਨੀਆਂ ਕਿੰਨੀਆਂ ਡੱਬੀਆਂ ਨੇ, ਉਨੇ ਹੀ ਰੰਗ ਨੇ। ਆ ਦੇਖੋ, ਇਹ ਸਾਰੇ ਕਾਰਡ ਸ਼ੇਡ ਆ ਆਪਣੇ।
ਮੈਂ ਕਲਰ ਹੀ ਵੇਖਦੀ ਸੀ ਇਹਨਾਂ ਦੇ।
ਆਹ ਅਲੱਗ, ਆਹ ਕਲਰ ਹੋਰ ਆ, ਆਹ ਕਲਰ ਹੋਰ ਆ, ਆਹ ਕਲਰ ਹੋਰ ਆ।
ਇਹ ਉਹ ਆ ਜਿਹੜੇ ਵਿੱਚ ਐ ਮਿਕਸ ਜੀ ਹੁੰਦੇ ਆ ਹਮਲ। ਹਾਂ।
ਠੀਕ ਹੈ, ਜਿੰਨੇ ਆਪਣੇ ਡਿਜ਼ਾਈਨ ਪੈਂਦੇ ਆ, ਇਹ ਤੋਂ ਕਲਰ ਇਦਾਂ ਮਿਲਾਇਆ ਜਾਂਦਾ ਇਹਨਾਂ ਚੀਜ਼ਾਂ ਤੋਂ ਵੀ ਕਿਹੜਾ ਕਿਹਦੇ ਨਾਲ ਜਚੂਗਾ। ਠੀਕ ਹੈ ਬੇਬੇ, ਤੇ ਨੂੰਹ ਤੇਰੀ ਅੱਜ ਪੇ ਆ ਰਹੀ ਹੈ ਮੋਗੇ, ਬੇਬੇ ਲੈ ਕੇ ਵੜਿਆ ਵੜੂ ਕੇ ਜੇ ਆ ਗਈ ਤਾਂ ਇੱਧਰ ਨੂੰ।
ਲੈ ਆਈ ਚੁੱਪ।
ਪਰ ਹਜੇ ਉਹਨੇ ਕਿਹਾ ਸੀ 15 ਦਿਨ ਲਾਉਣੇ ਆ, ਅੱਜ ਹਫਤਾ ਹੀ ਹੋਇਆ ਤੇ ਹਫਤਾ ਔਖੇ ਸੌਖੇ ਨੂੰ ਹੋਰ ਕੱਢਣਾ ਪੈਣਾ।
ਨਹੀਂ।
ਵੈਸੇ ਹੁੰਦਾ ਵੀ ਔਖਾ ਉਹਦੇ ਪਰਿਵਾਰ ਬਿਨਾਂ, ਜੇ ਮਰਜ਼ੀ ਕਹਿਣ, ਜੋ ਮਰਜ਼ੀ ਭਗਾਈ ਕਰ ਲਈਏ ਜੀ।
ਉਦੋਂ ਤਾਂ ਤੂੰ ਕਹਿੰਦਾ ਸੀ ਮੈਂ ਜੂਨ ਸਕਾਲੀ ਕਰਨੀ।
ਬੇਬੇ ਪਤਾ ਹੀ ਨਹੀਂ, ਸਮਝ ਨਹੀਂ ਆਉਂਦੀ ਹੈ।
ਹਾਂ, ਕਿਵੇਂ ਵੀ ਹੋਵੇ ਆਪਦੇ ਜੀਵਨ ਸਾਥੀ ਤੋਂ ਬਿਨਾਂ, ਹਮ ਸਫਰ ਤੋਂ ਬਿਨਾਂ ਨਾ ਟਾਈਮ ਪਾਸ ਨਹੀਂ ਹੁੰਦਾ।
ਸਹੀ ਗੱਲ।
ਹਾਂ, ਕਿਉਂ ਜੇ ਦਿਹਾੜੀ ਜੇ ਇੱਕ ਅੱਧੀ ਵਾਰੀ ਲੜੇ ਨਾ ਨਾਲ ਟਾਈਮ ਪਾਸ ਨਹੀਂ ਹੁੰਦਾ।
ਹੋਰ ਕੀ, ਰੌਣਕ ਹੀ ਰੌਣਕ ਚ ਕੋਈ ਚਲੀ ਗਈ ਸੀਗਾ।
ਹੋਰ ਕੀ, ਘਰ ਦੀ ਰੌਣਕ ਤਾਂ ਆਪਣੇ ਘਰੇ ਹੈ ਨਹੀਂ।
ਸਹੀ ਗੱਲ ਆ, ਐਸ਼ ਵੀ ਹੈ ਨਹੀਂ, ਮਨਪ੍ਰੀਤ ਵੀ ਹੈ ਨਹੀਂ।
ਸਾਡਾ ਤਾਂ ਕੀ ਹੈ ਬੁੱਢੇ ਠੇਰੇ।
ਹੁਣ ਤਾਂ ਕੰਮ ਹੀ ਨਹੀਂ ਔੜਦਾ ਵੀ ਕਰੀਏ ਕੀ, ਹੈ ਨਾ?
ਹਾਂ।
ਸਹੀ ਆ, ਠੀਕ ਆ। ਤੇ
ਨੂੰਹਾਂ ਘਰ ਦੀ ਰੌਣਕ ਹੁੰਦੀਆਂ ਨਾ।
ਸਹੀ ਆ।
ਪੋਤੀ ਹੈ, ਉਹ ਵੀ ਹੈ ਨਹੀਂ, ਹੈ ਨਾ? ਤੇ ਪਰ ਪੋਤਾ ਪਰਮਾਤਮਾ ਨੇ ਤੁਹਾਡੀਆਂ ਦੁਆਵਾਂ ਨਹੀਂ ਦੇਣਾ, ਹਨਾ?
ਬਾ ਪੋਤਾ ਆਪਾਂ ਡਾਊਨਲੋਡ ਕਰ ਲੈਣਾ ਗੂਗਲ ਤੇ, ਬਾਬਾ ਰਿਕੁਐਸਟ ਪਾ ਦੇ। ਠੀਕ ਹੈ।
ਆਪਣੀ ਫੈਮਿਲੀ ਦੀਆਂ ਦੁਆਵਾਂ ਦੇ ਨਾਲ ਆ।
ਜੀ।
ਹਾਂ।
ਚਲੋ ਫਿਰ ਆਪਾਂ ਕਾਫੀ ਪੀ ਲਈਏ ਜਾਣ ਤੋਂ ਪਹਿਲਾਂ। ਮੰਮੀ ਨੇ ਤਾਂ ਕਾਫੀ ਬਣਾਤੀ।
ਕੌਫੀ ਕਹਿੰਦਾ ਮੇਰੀ ਤੱਤੀ ਵਾਲੀ ਹੈ ਤੇ ਕੌਫੀ ਪਾਣੀ ਬਣ ਗਈ।
ਆ ਵੇਖ ਲੈ। ਕੌਲੇ 'ਚ ਪਾਤੀ ਆ, ਉਹਨਾਂ ਨੇ ਆ ਜਾਣਾ।
ਕੌਫੀ ਪਾਣੀ
ਉਹਨਾਂ ਨੇ ਆ ਜਾਣਾ ਉੱਥੇ, ਉਹਨਾਂ ਨੇ ਡੀਕਣਾ ਵਾ।
ਕੋਈ ਨੀ। ਆਪਦੀ ਫੈਮਿਲੀ ਨਹੀਂ ਆਉਣਾ ਉਹ, ਕੋਈ ਨਹੀਂ, 5 ਮਿੰਟ ਰੁਕ ਜਾਣਗੇ। ਤੂੰ ਨਾਲ ਹੀ ਦੇਣਾ ਬਾਹਲਾ ਲਾਤਾ ਵਾ।
ਹੁਣ ਇੱਕ ਚੀਜ਼ ਆ। ਅੱਜ ਨਾ ਉਹ ਫਿਰ ਮਿਸਤਰੀ ਨਾਲ ਹੱਸਣਾ, ਆਪਣਾ ਹੱਸਣਾ ਖੇਡਣਾ ਸੁਭਾਅ ਨਾਲ ਉਹਦੇ ਨਾਲ ਭਕਾਈ ਕਰਨ ਲੱਗ ਜਾਈਦਾ।
ਤੇ ਹੋਰ ਫਿਰ।
ਅੱਗੇ ਬੇਬੇ ਦੀ ਡਿਊਟੀ ਹੁੰਦੀ ਸੀ ਕੋਈ ਸਮਾਨ ਸਿਲੈਕਟ ਕਰਨ ਵਾਸਤੇ ਨਾ, ਇਹ ਸਾਡਾ ਮੇਨ ਬੰਦਾ ਹੁੰਦਾ ਸੀਗਾ। ਹੁਣ ਮੇਨ ਬੰਦਾ ਆ ਗਿਆ ਮਨਪ੍ਰੀਤ। ਹੁਣ ਮੰਮੀ ਨੇ ਸਾਰਾ ਉੱਤੇ ਸੱਟਤਾ ਵੀ ਉਹ ਆਪੇ ਉਹਨੂੰ ਪਤਾ, ਉਹਨੇ ਸਹੀ ਕਰ ਲੈਣਾ। ਹੁਣ ਬੇਫਿਕਰ ਆਉਣੇ ਕਿਤੇ ਨਹੀਂ ਜਾਂਦੀ।
ਫਿਰ ਜਵਾਕ ਨਹੀਂ, ਫਿਰ ਹੁਣ ਕੀ ਕਰਿਆ ਜਾਵੇ, ਹੁਣ ਜਵਾਕਾਂ ਦੀ ਪਸੰਦ ਹੋਰ ਆ, ਹਨਾ?
ਨਹੀਂ, ਅੱਗੇ ਇਹਨੂੰ ਨਾਲ ਜਾਣਾ ਪੈਂਦਾ ਸੀ। ਬੇਬੇ ਜਵਾਕ ਸਿਆਣੇ ਨਿਕਲੇ ਤੇਰੇ, ਗੱਲ ਕੋਈ ਨਹੀਂ ਹੋਰ।
ਅੱਛਾ, ਠੀਕ ਆ ਤਾਂ
ਉਹ ਮੇਰੀ ਜੀਭ ਤੇ ਲੱਗ ਗਈ ਕੋਹ।
ਪਤਾ।
ਜਵਾਕ ਸਿਆਣੇ ਆਏ ਬਣੇ ਆ।
ਹਾਂ ਹਾਂ
ਇਹ ਆਏ ਬਣੇ ਆ, ਪਤਾ
ਇਹ ਤਾਂ
ਨਿੱਕੇ ਨਿੱਕੇ ਜਵਾਕ।
ਜੁੱਤਾ ਬਹੁਤ ਵੱਧਦਾ ਰਿਹਾ ਸਾਡੇ ਭਾਊ ਹੈਂ। ਠੀਕ ਆ, ਫਿਰ ਆਪਾਂ ਕਵੇਲਾ ਹੋ ਜਾਣਾ ਬੇਬੇ, ਮੈਨੂੰ ਜਾਣ ਦੇ ਕਾਫੀ।
ਮੈਡਮਾਂ ਨੂੰ ਵੀ ਕਹਿੰਦੇ ਰਹੇ ਜਾਂਦੇ ਨੇ ਨਾ, ਜੇ ਬੱਚਿਆਂ ਦੀ ਗਲਤੀ ਹੋਈ ਨਾ ਤੇ ਤੁਸੀਂ ਫੜ ਲੈਣੇ ਆ ਜਾਂ ਸਾਨੂੰ ਸੁਨੇਹਾ ਭੇਜੋ।
ਆ ਆਉਂਦਾ ਘਰ ਦੇ ਸਪੋਰਟ ਕਰਦੇ ਜਵਾਕਾਂ ਨੂੰ ਕੁੱਟਣ, ਸਾਡੇ ਜਾ ਕੇ ਕਹਿੰਦੇ ਨੇ ਇਹਨੂੰ ਕੁੱਟੋ, ਨਾ ਕੁੱਟੋ ਇਹਨਾਂ ਨੂੰ।
ਜਾ ਕੇ ਮੈਂ ਕਹਿ ਕੇ ਆਉਂਦੀ ਹੁੰਦੀ ਸੀ। ਹਾਂ, ਨਹੀਂ, ਜੇ ਗਲਤੀ ਬੱਚੇ ਨੂੰ ਤੁਸੀਂ ਫੜਨਾ ਹੈ, ਤੁਸੀਂ ਅਸਲ ਮਾਵਾਂ ਹੈ, ਅਸੀਂ ਤਾਂ ਜਨਮ ਦੇਣ ਵਾਲੇ ਸੀ, ਸਮਝਾਉਣ ਵਾਲੇ ਉਹ ਹੁੰਦੇ ਆ ਟੀਚਰ, ਹਨਾ?
ਹੂੰ ਹੂੰ ਸਹੀ ਹੈ ਬਿਲਕੁਲ।
ਜੇ ਆਪਾਂ ਹੁਣ ਉਹਨਾਂ ਨਾਲ ਐਉਂ ਕਰਾਂਗੇ ਵੀ ਤੁਸੀਂ ਸਾਡੇ ਬੱਚੇ
ਤਾਂ ਹੀ ਆ ਫਿਰ ਮਾਸਟਰ ਕੁੱਟਦੇ ਰਹੇ, ਤਾਂ ਹੀ ਆਪਾਂ ਕਿ ਨੌਕਰੀ ਤੇ ਨਹੀਂ ਲੱਗੇ।
ਨਹੀਂ, ਨੌਕਰੀ ਤੇ ਕਿਉਂ ਨਹੀਂ ਲਏ? ਇਹ ਤੁਹਾਡੀ ਨੌਕਰੀ ਹੋਈ ਹੈ ਭੈਣਾਂ, ਵੇਖ ਲਾ ਹੈ।
ਹੈਂ? ਸਹੀ ਆ।
ਆਏ ਆ ਫਿਰ ਜੇ ਹੁਣ ਆਪਾਂ ਉਹਨਾਂ ਨੂੰ ਕਵਾਂਗੇ ਵੀ ਤੁਸੀਂ ਬੱਚਿਆਂ ਨੂੰ ਸਾਡੇ ਨੂੰ ਘੂਰੋ ਨਾ, ਘੂਰੇ ਤੋਂ ਬਗੈਰ ਤਾਂ ਨਹੀਂ।
ਅਸੀਂ ਐਪੀਸੋਡ ਸ਼ੁਰੂ ਕਰਨੇ ਆ ਹੁਣ, ਸਾਡੀ ਬੇਬੇ ਨੇ ਮੇਨ ਕਰੈਕਟਰ ਕਰਨਾ ਉਹਦੇ 'ਚ ਆ, ਸਾਡੀ ਬੇਬੇ ਨੇ, ਹਾਂ, ਮੇਨ ਰੋਲ ਸਾਡੀ ਬੇਬੇ ਦਾ ਹੋਊਗਾ।
ਅੱਛਾ, ਹਾਂ, ਉਹ ਪਤੀਲੇ ਪਤੂਲੇ।
ਠੀਕ ਆ, ਕਰ ਦਿਓ ਕਮੈਂਟ। ਆ ਫਣੀ ਜੀਆਂ ਵੀਡੀਓ, ਫਣੀਆਂ ਜੀਆਂ ਵੀਡੀਓ ਰੱਖਿਆ ਕਰਨੀਆਂ ਆਪਾਂ, ਸਾਰਾ ਇਹ 'ਚ ਹਾਸਾ ਹੀ ਹੋਇਆ ਕਰੂਗਾ।
ਹਾਂ ਹਾਂ,
ਤੁਸੀਂ ਵਲੌਗ ਇਹੋ ਜਿਹਾ ਆਪਾਂ ਇਹੋ ਜਿਹੇ ਬਣਾਇਆ ਕਰਨੇ ਆ ਕਿ ਤੁਸੀਂ ਵੀਡੀਓ ਦੇਖਦੇ ਹੱਸੀ ਹੋਈ ਜਾਇਆ ਕਰੋਗੇ, ਜਿਹੜਾ ਵੀ ਬੋਲਿਆ ਕਰਾਂਗੇ ਹਾਸਾ ਹੀ ਹੋਊਗਾ ਹਰੇਕ ਚੀਜ਼ 'ਚ।
ਨਾਲੇ ਕੀ ਨਾ ਹੁਣ ਜਦੋਂ ਕੀ ਪਤਾ ਜ਼ਿੰਦਗੀ 4 ਦਿਨਾਂ ਦੀ ਹੈ ਨਾ, ਇਹ ਨਹੀਂ ਪਤਾ ਵੀ ਘੰਟੇ ਤੱਕ ਹੈਗੀ ਆ।
ਹਾਂ, ਸਾਨੂੰ ਦੇਖ ਕੇ ਬੇਬੇ, ਆਪਾਂ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਚਿਹਰੇ ਹੱਸਦੇ ਆ, ਕਿੰਨੇ ਘਰਾਂ 'ਚ ਬੰਦੇ ਹਾਸਾ ਆਉਂਦਾ ਆਪਣੀਆਂ ਵੀਡੀਓ ਦੇਖ ਕੇ ਜਾਂ ਤੁਹਾਡੇ ਲਈ ਆ।
ਕੋਈ ਦੁਖੀ ਚਿਹਰੇ ਵੀ ਖੁਸ਼ ਹੋ ਜਾਂਦੇ।
ਜੇ ਤੁਹਾਨੂੰ ਲੱਗਦਾ ਨਾ ਕਿ ਸ਼ਾਇਦ ਪੈਸੇ ਦੇ ਲਈ ਆਪਾਂ ਕਰਦੇ ਆ, ਪੈਸਾ ਬਹੁਤ ਬਣਦਾ, ਪੈਸੇ ਕੁਛ ਨਹੀਂ ਬਣਦੇ ਗੇ ਬਾਈ, ਉਹਨੇ ਦੀਆਂ ਤਾਂ ਮੂੰਗਫਲੀਆਂ ਰੋੜੀਆਂ ਖਾ ਖੂ ਲੈਂਦੇ ਆਪਾਂ, ਹਨਾ।
ਨਾ ਨਾ, ਪੈਸੇ ਨਹੀਂ, ਪੈਸਾ ਹਰ ਥਾਂ ਨਹੀਂ ਵਰਤਿਆ ਜਾਂਦਾ।
ਪਰ ਮੇਨ ਸਾਨੂੰ ਦੇਖ ਪਤਾ ਨਹੀਂ ਕਿੰਨੇ ਚਿਹਰੇ ਹੱਸਦੇ ਨੇ, ਮੈਨੂੰ ਦੇਖ ਪਤਾ ਨਹੀਂ ਕਿੰਨੇ ਮੁੰਡੇ ਫੋਲੋ ਕਰਦੇ ਨੇ, ਆਪਦੇ ਪਰਿਵਾਰ ਨਾਲ ਮਜ਼ਾਕ ਕਰਦੇ ਨੇ, ਰਲ ਕੇ ਬਹਿੰਦੇ ਨੇ, ਹਨਾ।
ਹਾਂ।
ਠੀਕ ਆ, ਚਲੋ ਫਿਰ ਵਲੌਗ ਲੰਬਾ ਹੋ ਜਾਣਾ, ਆਪਾਂ ਦੂਜੀ ਫੈਮਿਲੀ ਮਿਲਾਉਣੇ ਆ ਜਾ ਕੇ ਮਨਪ੍ਰੀਤ ਨੂੰ, ਤੇ ਸਾਸੂ ਮਾਂ ਵੀ ਆ ਰਹੀ ਹੈ, ਐਸ਼ ਵੀ ਆ ਰਹੀ ਹੈ। ਠੀਕ ਆ, ਆ ਰਲ ਕੇ ਸਿਲੈਕਟ ਕਰ ਲਈਏ। ਹੁਣ ਆ ਕੌਲਾ ਵੀ ਨਿਬੇੜਨਾ ਕਿਸੇ ਪਾਸੇ, ਬੇਬੇ ਦਾ ਹੱਥ ਖੁੱਲਾ ਬਹੁਤ ਆ, ਮਿਸਤਰੀ ਵੀ ਕਹਿੰਦਾ ਵੱਡਾ ਕੱਪ ਭਰਤਾ ਉੱਤੇ ਵਾਲਾ। ਲਓ ਮਿੱਤਰੋ, ਆਪਾਂ ਨਿਕਲ ਪਏ ਆ ਤੇ ਆਪਾਂ ਕਰਨਾ ਹੁਣ ਥੋੜਾ ਜਿਹਾ ਕੰਮ ਆਪਣਾ। ਪਰ ਇੱਕ ਗੱਲ ਆ, ਹਾਸੇ ਨਾਲ ਹਾਸਾ ਰਹਿ ਗਿਆ, ਜਿਹੜਾ ਆਪਦਾ ਪਰਿਵਾਰ ਆ ਜਿਹੜਾ, ਉਹ ਤੋਂ ਬਿਨਾਂ ਵਾਕਈ ਜੀ ਨਹੀਂ ਲੱਗਦਾ ਬਾਅਦ ਚ ਨਾ। ਆਪਾਂ ਕਹੀ ਜਾਂਦੇ ਰਹਿੰਦੇ ਆ ਜਾਂ ਕੋਈ ਵੀ ਆ, ਆਪਾਂ ਲੜਦੇ ਰਹਿੰਦੇ ਆ, ਜੋ ਮਰਜ਼ੀ ਕਰਦੇ ਰਹਿੰਦੇ ਹਨਾ, ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਦੇ ਰਹਿੰਦੇ ਆ, ਪਰ ਜਿਹੜਾ ਆਪਦਾ ਪਰਿਵਾਰ ਹੈ ਨਾ, ਉਹ ਆਪਦਾ ਪਰਿਵਾਰ ਜਦੋਂ ਕੋਲੇ ਨਹੀਂ ਹੁੰਦਾ ਉਦੋਂ ਪਤਾ ਲੱਗਦਾ, ਚਾਹੇ ਉਹ ਆਪਣੇ ਮਾਂ ਪਿਓ ਆ, ਚਾਹੇ ਉਹ ਆਪਣੀ ਵਾਈਫ ਆ, ਚਾਹੇ ਆਪਣੇ ਉਹ ਬੱਚੇ ਆ, ਚਾਹੇ ਉਹ ਆਪਣੀਆਂ ਭੈਣਾਂ ਨੇ। ਜਿੰਨਾ ਚਿਰ ਆਪਣੇ ਕੋਲ ਇਹ ਚੀਜ਼ਾਂ ਹੁੰਦੀਆਂ ਆਪਾਂ ਉਹ ਚੀਜ਼ਾਂ ਦੀ ਕਦਰ ਨਹੀਂ ਕਰਦੇ ਹਨਾ, ਤੇ ਜਦੋਂ ਉਹ ਚੀਜ਼ਾਂ ਆਪਣੇ ਕੋਲੋਂ ਦੂਰ ਹੋ ਜਾਂਦੀਆਂ ਨੇ ਤੇ ਉਦੋਂ ਅਹਿਮੀਅਤ ਪਤਾ ਲੱਗਦੀ ਆ ਹਨਾ। ਤੇ ਮਾਪਿਆਂ ਨੂੰ ਵੀ ਸਾਂਭ ਲਓ, ਆਪਦਿਆਂ ਨੂੰ ਹੱਸ ਖੇਡ ਲਿਆ ਕਰੋ ਹਨਾ, 10 ਮਿੰਟ ਬੈਠਿਆ ਕਰੋ ਕੋਲੇ, ਉਹਨਾਂ ਨਾਲ ਟਾਈਮ ਕੱਢਿਆ ਕਰੋ, ਮਜ਼ਾਕ ਕਰਿਆ ਕਰੋ, ਛੇੜਿਆ ਕਰੋ, ਖਿੱਚ ਧੂ ਕਰਿਆ ਕਰੋ ਥੋੜ੍ਹੇ ਜਿਹੇ ਨਾਲ, ਇਹਨਾਂ ਦੇ ਅੰਗ ਪੈਰ ਚੱਲਦੇ ਰਹਿੰਦੇ ਹਨਾ। ਠੀਕ ਆ, ਕਿਉਂਕਿ ਇਹ ਚੀਜ਼ਾਂ ਇੱਕ ਵਾਰ ਚਲੀਆਂ ਜਾਂਦੀਆਂ ਫੇਰ ਨਹੀਂ ਲੱਭਦੀਆਂ। ਠੀਕ ਆ, ਫੇਰ ਮਗਰੋਂ ਆਪਾਂ ਕਹਿੰਦੇ ਰਹਿੰਦੇ ਯਾਰ ਕਾਸ਼ ਉਦੋਂ ਆਹ ਕਰ ਲੈਂਦੇ, ਫਿਰ ਮੁੜ ਕੇ ਵੇਲਾ ਨਹੀਂ ਹੱਥ ਆਉਂਦਾ। ਓਕੇ, ਤੇ 7 ਦਿਨਾਂ ਨੂੰ ਆਪਣੀ ਆ ਜਿਹੜੀ ਸੀਟ ਆ ਫਿਰ ਫਿਲ ਹੋ ਜਾਊਗੀ, ਹੁਣ ਫਿਲਹਾਲ ਇਹ ਖਾਲੀ ਆ। ਠੀਕ ਆ, ਤੇ ਆਪਾਂ ਫਿਰ ਹੁਣ ਜਲਦੀ ਹੀ ਪਹੁੰਚਦੇ ਆ ਮੋਗੇ, ਉਧਰ ਮਨਪ੍ਰੀਤ ਹੋਣੀ ਆਉਣ ਵਾਲੇ ਆ, ਤੇ ਫਿਰ ਆਪਾਂ ਕਰਦੇ ਆ ਆਪਣਾ ਸਮਾਨ ਥੋੜਾ ਜਿਹਾ ਸਿਲੈਕਟ, ਤੇ ਫਿਰ ਕਰਦੇ ਆ ਵਲੌਗ ਕੰਟੀਨਿਊ। ਸਾਰੇ ਜਣੇ ਜੁੜੇ ਰਹੋ, ਠੀਕ ਆ ਜੀ।
ਆਪਾਂ ਹੋ ਗਏ ਥੋੜ੍ਹੇ ਜਿਹੇ ਲੇਟ ਤੇ ਆਪਣੀ ਥਾਰ ਪਹਿਲਾਂ ਆਈ ਖੜੀ ਆ, ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ। ਚਲੋ ਆਓ ਮਿਲਦੇ ਹਾਂ ਆਪਾਂ ਅੰਦਰ ਜਾ ਕੇ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਦੀਪ ਵਾਲਿਆਂ ਦੇ। ਐਸ਼ ਨੂੰ ਮਿਲੋ ਪਹਿਲਾਂ ਤਾਂ। ਤੂੰ ਕੁਛ ਨਾ ਕੁਛ ਖਾਈ ਜਾਇਆ ਕਰ। ਕੀ ਖਾਈ ਜਾਂਦਾ? ਬਬਲ ਗਮ ਖਾਣੀ। ਇਹ ਤੈਨੂੰ ਕਿਹਨੇ ਸਿਖਾਤਾ ਨਵੀਂ ਚੀਜ਼ ਹੀ ਹੈਂ? ਅੱਗੇ ਤੈਨੂੰ ਦਿੱਤੀ ਨਹੀਂ ਸੀ, ਪਹਿਲੀ ਵਾਰ ਲੱਗੀ ਖਾਣ।
ਉਹ।
ਹਾਂ, ਇੱਧਰ ਮੈਨੂੰ ਵੀ। ਓਹੋ, ਗਰਮੀ ਬਹੁਤ ਜ਼ਿਆਦੇ ਆ। ਚੱਲ ਗਏ ਪਿੰਡ, ਮੈਂ ਤਾਂ ਕਹਿੰਦਾ ਹੁਣ ਬਹੁਤ ਦਿਨ ਲਾ ਲਏ।
ਨਾ।
ਹਾਂ, ਕੀ ਹੋ ਗਿਆ? ਮੇਰੀ ਬੁੱਕਲ 'ਚ ਵੜਦਾ ਹੁਣ ਹੈ? ਹੈਂ, ਡੈਡੀ ਨੂੰ ਮਿਸ ਨਹੀਂ ਕੀਤਾ ਹੈਂ ਪੁੱਤ? ਮਿਸ ਨਹੀਂ ਕੀਤਾ ਡੈਡੀ ਨੂੰ? ਚੱਲ ਗਈ ਪਿੰਡ? ਤੇਰਾ ਮੋਕੋ ਲੱਭਦਾ ਸੀ, ਤੈਨੂੰ ਸਾਦਾ ਸੀ ਉਹ ਸ਼ੈਂਕ ਆਪਣਾ, ਉਹ ਕਹਿੰਦਾ ਮੇਰਾ ਜੀਅ ਨਹੀਂ ਲੱਗਦਾ।
ਐਸ਼ ਜਾਣਾ ਡਾਡਾ ਨਾਲ। ਐਸ਼।
ਜਾਣਾ ਮੇਰੇ ਨਾਲ ਹੈ? ਸ਼ੈਂਕੀ ਜੀ ਨਹੀਂ ਲਾਉਂਦਾ ਤੇਰੇ ਬਿਨਾਂ।
ਜੀ ਨਹੀਂ ਕਰਦਾ ਇਕੱਲੇ ਦਾ।
ਇਕੱਲੀ ਇਹ ਵੀ ਨਹੀਂ, ਬੇਬੇ ਨੂੰ ਛੱਡ ਕੇ ਇਹ ਵੀ ਨਹੀਂ ਖੁਸ਼ ਹੈਂ। ਮੰਮੀ ਨੂੰ ਲੈ ਕੇ ਚੱਲ ਗਈ ਨਾਲ ਫਿਰ ਇਹਨੂੰ ਚੀਦੇ ਜਾਣ ਦੀਏ ਤੇ ਆਪਾਂ ਚੱਲਦੇ ਪਿੰਡ, ਠੀਕ ਆ? ਨਹੀਂ ਆ ਗਈ ਊ ਨਾ ਊ ਨਾ ਊ ਨਾ ਊ। ਨਾ ਉਧਰ ਨਾ ਉਧਰ। ਲਓ ਜੀ, ਮੰਮੀ ਹੁਣਾਂ ਨੂੰ ਹੀ ਮਿਲੋ ਐਂਡ ਮਾਮਾ ਜੀ। ਕਿਵੇਂ ਮੰਮਾ? ਹਾਂ, ਛਬੀਲਾਂ ਛਬੀਲਾਂ ਪੀਂਦੇ ਆਏ ਇਹ ਸਾਰੇ ਰਾਹ ਦੇ ਵਿੱਚ। ਆਹ ਵੇਖੋ, ਕਿੰਨੇ ਗਲਾਸ ਪੀਤੇ? ਇੱਕ ਗਲਾਸ ਪੀਤਾ। ਐਸ਼ ਤੂੰ ਹੀ ਪੀਤੀ ਛਬੀਲ?
ਨਹੀਂ ਐਸ਼।
ਤੂੰ ਨਹੀਂ ਪੀਤੀ? ਲਓ ਫਿਰ ਹੁਣ ਆਪਾਂ ਕਰਦੇ ਹਾਂ ਸਿਲੈਕਟ ਸਮਾਨ ਇੱਥੋਂ, ਕਿਉਂਕਿ ਇਕੱਲੇ ਬੰਦੇ ਨੂੰ ਫਿਰ ਵੀ ਔੜਦਾ ਨਹੀਂ ਵੀ ਕੀ ਕਰੀਏ, ਦੋ ਬੰਦੇ ਤੇ ਰਾਏ ਦੋਵਾਂ ਦੀ ਹੁੰਦੀ ਹੈ। ਚਲੋ ਦੇਖਦੇ ਹੁਣ ਅੱਜ ਆ ਗਈ ਹੈ, ਕੀ ਚੰਦ ਚੜ੍ਹਦੀ ਆ ਇਹ। ਹੈ ਬਈ, ਜਦ ਜ਼ਿਆਦਾ ਬੁਣਤਰ ਲਾਉਣੀ ਉਨੀ ਗੱਲ ਬਣਦੀ ਨਹੀਂ ਹੁੰਦੀ ਵੈਸੇ।
ਜਦੋਂ ਆਪਾਂ ਬਹੁਤ ਜ਼ਿਆਦਾ ਆਪਾਂ ਇਕੱਠੀਆਂ ਚੀਜ਼ਾਂ ਜਦੋਂ ਸਾਹਮਣੇ ਹੁੰਦੀਆਂ ਨੇ, ਉਦੋਂ ਇੱਕ ਚੀਜ਼ ਸਿਲੈਕਟ ਕਰਨੀ ਵਿੱਚੋਂ ਬਹੁਤ ਔਖੀ ਹੋ ਜਾਂਦੀ ਆ। ਅਤੇ ਹਰੇਕ ਚੀਜ਼ ਨੂੰ ਆਪਾਂ ਮੈਚਿੰਗ ਕਰਕੇ ਦੇਖਦੇ ਹਾਂ। ਵੈਸੇ ਆਪਾਂ ਕਦੇ ਵੱਡੀਆਂ ਵੱਡੀਆਂ ਚੀਜ਼ਾਂ ਕਹਿੰਦੇ ਕੋਈ ਚੱਕਰ ਨਹੀਂ ਹੁੰਦਾ, ਜਦੋਂ ਆਪਾਂ ਸੋਚਣ ਲੱਗਦੇ ਤਾਂ ਬਾਹਲਾ ਜ਼ਿਆਦਾ ਸੋਚਣ ਲੱਗ ਜਾਂਦੇ ਹਾਂ। ਇਹ ਹਰੇਕ ਇਨਸਾਨ ਵਿੱਚ ਹੁੰਦੀ ਇਹ ਗੱਲ ਕਿ ਜੇ ਆਪਾਂ ਨਹੀਂ ਦੇਖਣਾ ਤਾਂ ਬਿਲਕੁਲ ਹੀ ਕੁਛ ਵੀ ਨਹੀਂ ਦੇਖਣਾ, ਜੇ ਆਪਾਂ ਦੇਖਣ ਲੱਗ ਗਏ ਤਾਂ ਨਿੱਕੀ ਨਿੱਕੀ ਚੀਜ਼ ਫੂਕ ਫੂਕ ਕਰਦੇ ਹਾਂ। ਅਤੇ ਆਹ ਹੁਣ ਸਿਲੈਕਟ ਕਰਨ ਲੱਗੇ ਹੋਏ ਆ ਮੈਂ ਅਤੇ ਮਨਪ੍ਰੀਤ, ਅਤੇ ਅਸੀਂ ਹੁਣ ਇਹ ਤੁਸੀਂ ਬਾਅਦ 'ਚ ਦੱਸਾਂਗੇ ਤੁਹਾਨੂੰ ਵੀ ਕਿਹੜਾ ਸਿਲੈਕਟ ਕੀਤਾ। ਕੁਛ ਕੁ ਚੀਜ਼ਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਸਿਲੈਕਟ ਕੀਤੀਆਂ, ਬਾਕੀ ਤੁਸੀਂ ਲੱਗੀਆਂ ਦੇਖ ਲਿਓ ਵੀ ਕੀ ਲੱਗਦਾ। ਹੁਣ ਇਹ ਚੀਜ਼ ਬਣੀ ਤੋਂ ਪਤਾ ਲੱਗਣੀ ਆ। ਸੇਮ ਆਪਾਂ ਲਾਈਟਾਂ ਵਗੈਰਾ ਇੱਦਾਂ ਲਾਉਣੀਆਂ ਨੇ ਵਿੱਚ, ਸੋਹਣੀਆਂ ਲੱਗਦੀਆਂ ਲਾਈਟਾਂ ਲੱਗੀਆਂ।
ਖਿੱਚਦੇ ਕਰਾਂ, ਖਿੱਚਦੇ ਖਿੱਚਦੇ ਨਵੇੜ ਦੇ ਕਰਾਂ ਕੰਮ।
ਵਾਕਿਆ ਯਾਰ ਇਹ ਪਸੰਦ ਆ ਨਾ, ਮੈਨੂੰ ਨਹੀਂ ਵਧੀਆ ਲੱਗਦਾ ਇਹ। ਚੱਕ ਬਈ, ਹਾਂ ਸੰਤੋਖੀ ਗਈ। ਕੋਈ ਨਾ ਕੋਈ ਚੀਜ਼ ਨਵਾਂ ਸੱਪ ਨਿਕਲ ਆਉਂਦਾ। ਆਹ ਦੇਖੋ ਫੋਨਾਂ ਤੇ ਲੱਗੇ ਹੋਏ ਆ, ਮਿਸਤਰੀ ਵੀ ਆ ਗਿਆ। ਮਿਸਤਰੀ ਸਾਡਾ ਗਰਮ ਹੋ ਗਿਆ ਤੇ ਠੰਡਾ ਪੀਣ ਲੱਗਾ ਹੋਇਆ। ਹਾਂ ਕਿਵੇਂ ਆ, ਸੈੱਟ ਆ?
ਆ ਵੀਰੇ, ਜਿਵੇਂ ਆ ਸਾਈਡਾਂ ਤੋਂ ਲੱਗੇ ਹੋਏ ਆ ਹਨਾ, ਵਿਚਾਲੇ ਬਲੈਕ ਜਾਂ ਨਾ ਵਿੱਚ ਗੋਲ ਸ਼ੀਸ਼ਾ, ਐਦਾਂ ਦਾ ਡਿਜ਼ਾਈਨ ਨਹੀਂ ਸੋਹਣਾ ਲੱਗਦਾ ਗਰਾਸ ਵਾਲਾ?
ਇਹ ਮਿਸਤਰੀ ਸਾਡਾ ਕੱਬਾ ਜ਼ਿਆਦੇ ਆ। ਸੁਣੀ ਚੱਲਿਓ ਹੁਣ।
ਅਤੇ ਬਾਬੀ ਜਗ੍ਹਾ ਥੋੜੀ ਇਹ ਕਹਿੰਦਾ ਸ਼ੀਸ਼ਾ ਵੱਡਾ ਰੱਖਣਾ ਉੱਥੇ।
ਸ਼ੀਸ਼ਾ ਵੱਡਾ ਪਾਉਣਾ ਨਾ
ਸ਼ੀਸ਼ਾ ਨਹੀਂ, ਜਿੱਥੇ ਆਪਣੀ ਮੇਨ ਕੰਧ ਆ।
3 ਫੁੱਟ। ਅੱਛਾ, ਬੈਕ ਸਾਈਡ।
ਗਰਾਸ ਵਾਲੀ, ਹਾਂਜੀ।
ਇਹ ਲੂਫਰ ਲੱਗੇ ਹੋਏ ਆ ਸਾਈਡਾਂ ਤੇ, ਤੇ ਵਿਚਾਲੇ ਉਹ ਸ਼ੀਟਾਂ ਲੱਗੀਆਂ ਹੋਈਆਂ, ਇਹ ਸ਼ੀਟਾਂ
ਹੂੰ। ਜਿਹੜੀਆਂ ਉਹ ਵਾਲੀਆਂ
ਆਹ ਵਾਲੀ ਵੱਡੀਆਂ,
ਵੀ
ਵੱਡੀਆਂ ਸ਼ੀਟਾਂ ਆ ਦੇਖ, ਕਿੰਨਾ ਸੋਹਣਾ ਲੱਗਦਾ।
ਬਲੈਕ ਵਾਲੀ
ਜਿਵੇਂ ਉਹ ਚੀਜ਼ਾਂ ਲੱਗੀਆਂ ਹੋਈਆਂ ਵਾ।
ਹਾਂ, ਆ ਜ਼ਿਆਦਾ ਸੋਹਣਾ।
ਤੇ ਉਹ ਗਲਾਸ ਨਾ ਲਾਈਏ ਹੈ, ਆਈ ਕਹਿੰਦੀ
ਹਮ, ਕਿ ਗਰਾਸ ਨਾ ਹੀ ਲਾਈਏ?
ਤੁਸੀਂ ਦੱਸੋ ਜੀ, ਇਹਦਾ ਉਹੀ ਚੀਜ਼ ਮੈਂ ਉਹ ਕਹਿੰਦਾ ਜੀ ਆਹ ਚੀਜ਼ ਆ,
ਮੈਨੂੰ ਵੀ ਪਾਣੀ ਪੂਣੀ ਪਿਆ ਦਿਓ।
ਬੈਕ ਸਾਈਡ ਆਪਣੇ ਕੰਧ ਆ ਨਾ, ਉੱਚੀ ਨੀਵੀਂ ਆ ਜੀ, ਇਹ ਚੀਜ਼ ਬਣਨੀ ਨਹੀਂ।
ਹੂੰ। ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦੀ।
ਜਦੋਂ ਨਾ ਮੇਰੀ ਗੱਲ ਸੁਣੋ, ਜਦੋਂ ਸਾਡਾ ਕੋਈ ਤੈਅ ਬਹਿੰਦੀ ਆ ਉਦੋਂ ਨੂੰ ਇਹ ਕਹਿ ਦੂ ਆਹ ਚੀਜ਼ ਤਾਂ ਬਣਨੀ ਨਹੀਂ।
ਨਹੀਂ ਵੀਰੇ, ਆਹ ਚੀਜ਼ ਵਿੱਚ ਬਲੈਕ ਲਾਇਆ ਨਾ,
ਹੋਰ ਕੀ,
ਹਾਂਜੀ,
ਇਹ ਚੀਜ਼ ਬਣਾ ਦਿਓ। ਇਹ ਵਾਲਾ ਕਹਿ ਰਹੀ ਆ।
ਤਾਂ ਹੀ ਮੈਂ ਉਦੋਂ ਮੁੜ ਕੇ ਗਿਆ ਸੀ ਬਾਈ, ਮੈਨੂੰ ਪਤਾ ਨਾ ਇਹ ਜਿੰਨੇ ਮੂੰਹ ਦੀਆਂ ਗੱਲਾਂ ਔਖਾ ਕੰਮ
ਇਹ ਫਿਰ ਸਾਰੀ ਉਵੇਂ ਹੀ ਬਣੂਗੀ। ਤੁਸੀਂ ਇੱਕ ਸਾਈਡ ਦੀ ਗੱਲ ਕਰਦੇ, ਇੰਨੀ ਕੁ ਬਣਨੀ।
ਆ ਨਹੀਂ, ਇੰਨਾ ਕਾ ਜਿਹੜਾ ਬਲੈਕ ਪਾਇਆ ਨਾ, ਇੰਨਾ ਕੁ ਵਿੱਚ ਕੁਛ ਪੈ ਜਾਵੇ, ਜਾਂ ਗ੍ਰੇ ਦੇ ਵਿੱਚ ਵਾਈਟ ਨਾ ਐਡ ਕਰ ਲਈਏ ਕੁਛ।
ਨਹੀਂ ਹੋਣਾ ਗੱਡੀ ਟੈਨਸ਼ਨ।
ਹੋ ਜਾਣਾ, ਹੋ ਜਾਣਾ।
ਚੱਲ ਗਏ ਘਰੇ ਬਾ, ਫੇਰ ਆਵਾਂਗੇ ਦਿਨ।
ਹੈਲੋ, ਆਹ ਸੋਹਣੀ ਲੱਗੂ। ਆਹ ਨੀਲਾ ਜਿਹਾ ਤਾਂ ਆ ਕਰ ਲਓ।
ਉਹਦੇ ਬਿੱਲ ਵੇਖੀ ਕਿੱਡਾ ਵੱਡਾ ਬਣਦਾ ਹੈਂ।
ਕੋਈ ਨਹੀਂ।
ਚੀਜ਼ ਤਾਂ ਮਾੜੀ ਨੂੰ ਹੱਥ ਪਾਉਣਾ ਨਹੀਂ। ਆ ਸਿਰੇ ਤੇ ਆ ਕੇ ਸਭ ਤੋਂ ਮਹਿੰਗੀ ਆ ਆ ਜਾਂਦੀ ਹੈ ਜੀ ਸਾਰੀ ਦੁਕਾਨ 'ਚ, ਉਧਰੋਂ ਸ਼ੁਰੂ ਹੋ ਕੇ ਇੱਦਾਂ ਇੱਦਾਂ ਬਈ ਰੇਟ ਘੁੰਮਦਾ ਹੁੰਦਾ ਨਾ, ਐ ਨੂੰ ਅੱਪ ਹੁੰਦਾ ਜਾਂਦਾ ਰੇਟ, ਇੱਧਰ ਨੂੰ ਜਾ ਕੇ ਅੱਪ ਹੋਣ ਲੱਗ ਜਾਂਦਾ ਬਈ ਰੇਟ। ਉਹ ਸਿਰੇ ਤੋਂ ਲੈ ਕੇ ਘੁੰਮਦੇ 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 ਪਸੰਦ ਪਤਾ ਇਹਨੂੰ ਕਿਹੜੇ ਜਾ ਕੇ ਆਏ ਆ, ਆਹ ਜਿਹੜੇ ਸਭ ਤੋਂ ਐਂਡ ਵਾਲੇ ਰੇਟ ਵਾਲੇ ਆ। ਠੀਕ ਆ, ਉਦੋਂ ਅੱਗੇ ਬਾਈ ਆਪਸ਼ਨ ਹੈ ਨਹੀਂ, ਕੰਧ ਭੰਨ ਕੇ ਗਾਂਹ ਵੀ ਲੰਘ ਜਾਣੇ ਨੇ। ਆ ਲੋ ਐਂਡ ਵਾਲੇ ਇੱਥੇ ਆ ਗਏ।
ਆਹ ਠੀਕ ਆ, ਆਹ ਠੀਕ ਆ ਨਾ, ਲੱਕੜ ਵਾਲੀ।
ਹੂੰ ਹੂੰ
ਠੀਕ ਹੈ, ਆਹ ਕਰ ਲਓ।
ਠੀਕ ਆ ਬਸ।
ਇਹਦਾ ਨੰਬਰ ਨੰਬਰ ਦਾ ਕੁਛ ਨਹੀਂ।
ਸੋਹਣਾ ਲੱਗੂ।
ਇਹ ਹੈ ਹੀ ਸੋਹਣੇ ਸਾਰੇ, ਜਿਹੜਾ ਮਰਜ਼ੀ ਲੈ ਲਾ। ਆ ਲੱਗਾ, ਆ ਠੀਕ ਆ, ਚਲੋ ਸੋਹਣਾ ਲੱਗੂਗਾ। ਡਨ, ਆਹ ਹੀ ਕਰ ਦਿਓ ਬਾਈ ਜੀ। ਠੀਕ ਆ। 600। ਤੇ ਲਓ ਜੀ ਮਿੱਤਰੋ, ਮਿਸਤਰੀ ਸਾਡਾ 3-4 ਵਜੇ ਠੰਡਾ ਹੀ ਪੀ ਗਿਆ ਇਹਨਾਂ ਦਾ, ਉਹ ਬੈਠਾ ਹੀ ਗਰਮ ਹੋਈ ਜਾਂਦਾ ਹੈ। ਠੀਕ ਆ। ਲਓ ਜੀ, ਇਹ ਮਿਸਤਰੀ ਆਪਣਾ ਕਲਾਸਮੇਟ ਆ ਮੇਰਾ, ਇਕੱਠੇ ਪੜ੍ਹੇ ਆ। ਸੋ ਬਹੁਤ ਜਲਦੀ ਇਹਨੇ ਆਪਣੀ ਜਿਹੜਾ ਜਦਾਤੀ ਕੱਲ੍ਹ ਨੂੰ ਪਾਉਣੀ ਆ, ਕੱਲ੍ਹ ਨੂੰ ਇਹਨੇ ਲੱਗ ਜਾਣਾ ਲਾਉਣ ਆਪਣਾ। ਹਾਂਜੀ, ਇਹੀ ਸੀਗਾ ਜੀ, ਇਹੀ ਸੀਗਾ। ਮੈਂ ਆਹ ਸਿਲੈਕਟ ਕੀਤਾ ਸੀਗਾ, ਮੈਂ ਸਭ ਤੋਂ ਮੁੱਢ ਆਹ ਸਿਲੈਕਟ ਕੀਤਾ ਸੀ, ਮੈਂ ਕਿਹਾ ਵੀ ਆਹ ਲਾ ਲਈਏ ਠੀਕ ਰਹੂਗਾ।
ਮੈਂ ਉਹ ਇੱਥੇ ਹੈ।
ਇਹ ਸਸਤਾ ਪੈਣਾ ਸੀ ਤੇ ਇਹ ਪਹੁੰਚੀ ਉਹ ਉੱਥੇ।
ਅਪ ਤੇ ਇਹ ਡਾਊਨ।
ਮੈਂ ਇੱਥੇ ਕਹਿੰਦਾ ਵੀ ਆਹ ਮੈਨੂੰ ਜ਼ਿਆਦਾ ਸੋਹਣਾ ਲੱਗਿਆ ਸੀਗਾ, ਸਿੰਪਲ ਸੀਗਾ ਨਾਲੇ ਆਹ ਚੀਜ਼, ਨਾਲ ਸਸਤਾ ਪੈਣਾ ਸੀ।
ਇਹ ਵੀ ਠੀਕ ਆ ਕਲਰ ਤਾਂ।
ਕਲਰ ਉਹੀ ਆ, ਫਰਕ 19-21 ਦਾ ਹੀ ਆ। ਆਹ ਜਗ੍ਹਾ ਜ਼ਿਆਦਾ ਕਵਰ ਕਰ ਜਾਣੀ ਸੀ ਇਹਨੇ। ਇਹ ਵੀਡੀਓ ਵਿੱਚ ਸੋਹਣਾ ਵੀ ਆਉਣਾ ਸੀਗਾ। ਓਏ, ਇਹ ਵੀਡੀਓ 'ਚ ਸੋਹਣਾ ਆਉਣਾ ਸੀ ਜ਼ਿਆਦਾ। ਆਹ ਦੇਖੋ ਵੀਡੀਓ ਵਿੱਚ ਕਿੰਨਾ ਘੈਂਟ ਲੱਗਦਾ ਇੱਥੇ। ਮਨਪ੍ਰੀਤ ਨੇ ਆਹ ਸਿਲੈਕਟ ਕੀਤਾ, ਵੈਸੇ ਇਹਦੀ ਗ੍ਰੇਸ ਆਪਦੀ ਆ ਨਾ। ਚਲੋ ਕੋਈ ਨਹੀਂ, ਫਰਕ ਹੁਣ ਥੋੜ੍ਹਾ ਹੀ ਪੈਣਾ, ਵਾਰ-ਵਾਰ ਨਹੀਂ ਇਹ ਕੰਮ ਹੁੰਦੇ।
ਕੀ ਹੋਇਆ?
ਇੱਦਾਂ ਆਉਂਦੀ ਆ ਇਹਦਾ ਸ਼ਾਰਟ।
ਤੇ ਸੋਹਣਾ ਤਾਂ ਲੱਗ ਰਿਹਾ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਲਓ, ਹੋਰਾਂ ਨੂੰ ਹੋਰੀ ਦੀ, ਅੰਨੇ ਨੂੰ ਡਗੋਰੀ ਦੀ, ਐਸ਼ ਨੂੰ ਚਾਕਲੇਟ ਦਾ ਹੀ ਲੱਗਾ ਪਿਆ। ਮੈਂ ਕੀ ਖਾਣੀ ਆ?
ਖਾ ਕੇ ਦੇਖ ਲਓ ਨਾ, ਟੇਸਟ ਕਰਕੇ।
ਖਾ ਕੇ ਵੇਣ ਵੇਣ, ਖਾ ਕੇ ਵੇਣ। ਮੈਂ ਖਾ ਕੇ ਵੇਖਾਂ।
ਮੈਨੂੰ ਵੀ ਖਵਾ ਕੇ ਆਈ ਆ।
ਇੱਕ ਮਿੰਟ, ਇੱਕ ਮਿੰਟ। ਬਹੁਤ ਵਧੀਆ ਯਾਰ। ਐਸ਼ ਆ ਮੇਰੇ ਨਾਲ ਪਿੰਡ ਚੱਲ ਵੜੋ, ਪਿੰਡ ਚੱਲ ਗਏ ਆਪਾਂ ਹੁਣ। ਹੈਂ,
ਨਾ ਨਾ ਨਾ, ਆਈ ਨਹੀਂ ਹੁੰਦੀ, ਲੈ ਕੇ ਆਓ ਚੁੱਪ ਕਰਕੇ, ਆਈ ਨਹੀਂ ਵੀ ਜਾਂਦੀ ਰਾਹ ਚੋਂ ਹੀ।
ਮੈਂ ਛੱਡ ਕੇ ਆਇਆ ਸੀ, ਉਹਨਾਂ ਨੂੰ ਛੱਡ ਕੇ ਜਾਊ ਕੋਈ ਨਾ ਕੋਈ।
ਨਾ ਨਾ, ਨਹੀਂ ਟੇਸਟ ਕਰਨਾ।
ਬਸ ਠੀਕ ਆ, ਚੱਲ
ਅਸੀਂ ਆਪਦੀ ਮਰਜ਼ੀ ਨਾਲ ਛੱਡ ਕੇ ਜਾਵਾਂਗੇ ਜਦੋਂ ਜੀ ਕੀਤਾ।
ਲੈ ਇਧਰ ਬੇਬੇ ਵੀ ਪੱਕ ਉਧਰ ਹੀ ਕਰਦੀ ਆ।
ਸਾਡਾ ਜੀ ਲੱਗਿਆ ਹੋਇਆ ਜਵਾਕਾਂ ਨਾਲ।
ਸਾਡੇ ਜਵਾਕ ਤੁਸੀਂ ਲੈ ਗਏ ਤਾਂ ਸਾਡਾ ਜੀ ਨਹੀਂ ਲੱਗਦਾ।
ਸਾਡਾ ਜੀ ਲੱਗਿਆ ਜਵਾਕਾਂ ਨਾਲ, ਅਸੀਂ ਕੋਈ ਨਹੀਂ ਛੱਡਣ ਆਉਂਦੇ।
ਹਾਂਜੀ ਦੋਸਤੋ, PVC ਹੋ ਗਈ ਆ ਸਿਲੈਕਟ ਆਪਣੀ। ਲੈ ਹੁਣ ਵੇਖੋ ਮਨਪ੍ਰੀਤ ਕਾਹ ਤੇ ਬਹਿੰਦੀ ਆ। ਹੁਣ ਇਹ ਥਾਰ ਤੇ ਬਹਿੰਦੀ ਤੇ ਥਾਰ ਤੇ ਆਈ ਇਹ, ਤੇ ਆਪਾਂ ਕਾਰ ਤੇ ਆਏ ਆ। ਹੁਣ ਕਿਹੜੀ ਗੱਡੀ ਤੇ ਬਹਿਣਾ ਹੈ? ਵੇਖ ਗੱਡੀ ਤਾਂ ਇੱਧਰ ਆਪਣੇ ਨੂੰ ਨਹੀਂ ਹੱਥ ਕਰਦੀ ਐ ਮੈਂ ਹੈ।
ਸਾਰੇ ਵੇਖਦੇ ਇੰਜੋਏ ਕਰ ਰਹੇ ਆ ਪਿੱਛੇ ਬੱਚੇ। ਗਰਮੀ ਹੈਗੀ ਆ ਬਹੁਤ ਜ਼ਿਆਦਾ ਆ, ਸਾਰੇ ਪਿੱਛੇ ਨਹਾਈ ਜਾਂਦੇ ਆ। ਐਸ਼ ਨਹਾਉਣਾ ਓਏ ਹੈਂ, ਵੇਖੋ ਪਿੱਛੇ ਕਿੰਨੀ ਜ਼ਿਆਦਾ ਗਰਮੀ ਆ। ਗੱਡੀ ਵਿੱਚ ਵੀ ਬਹੁਤ ਜ਼ਿਆਦਾ ਸੇਕ ਹੋਇਆ ਪਿਆ। ਹਾਏ ਹਾਏ, ਗੱਡੀ ਧੁੱਪੇ ਖੜੀ ਸੀਗੀ, ਬਹੁਤ ਜ਼ਿਆਦਾ ਅੱਗ ਵਰੀ ਜਾਂਦੀ ਓਏ। ਓਏ ਹੋਏ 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 ਓਏ ਹੋਏ ਹੋਏ ਹੋਏ। ਗੱਡੀ 2 ਮਿੰਟ ਸਟਾਰਟ ਕਰਕੇ ਖੜੀ ਕਰ ਦਈਏ, ਬਾਹਰ ਨਿਕਲਣਾ ਪੈਣਾ, ਵਿੱਚ ਬਹਿਣਾ ਬਹੁਤ ਔਖਾ ਹੋ ਗਿਆ। ਸ਼ੀਸ਼ੇ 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 ਡਾਊਨ ਕਰ ਦਈਏ। ਚਲੋ ਬਈ, ਚਲੋ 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 ਚਲੋ। ਹਾਂ ਕਿਵੇਂ ਆ?
ਠੀਕ ਹੈ।
ਲਓ ਬਈ, ਸਵਾਰੀਆਂ ਸਾਰੀਆਂ ਮੇਰੇ ਨਾਲ ਆ ਗਈਆਂ, ਤਾਂ ਨੰਬਰ ਬਣ ਗਏ ਮੇਰੇ। ਹੈਂ ਬੇਬੇ, ਸਵਾਰੀਆਂ ਸਾਰੀਆਂ ਹੀ ਆ ਗਈਆਂ ਮੇਰੇ ਨਾਲ ਤਾਂ।
ਹਾਏ ਹਾਏ ਹਾਏ, ਗਰਮੀ।
ਓਏ ਹੋਏ ਹੋਏ ਹੋਏ, ਬਾਹਲੀ ਜ਼ਿਆਦਾ ਗਰਮੀ ਆ। ਮਨਪ੍ਰੀਤ, ਨਹਿਰ 'ਚ ਨਹਾਉਣਾ
ਨਹੀਂ, ਮੈਂ ਨਹੀਂ ਨਹਾਉਣਾ।
ਐ? ਉਹ ਵੇ ਕਿੰਨੇ ਜਣੇ ਨਹਾਈ ਜਾਂਦੇ ਵਿੱਚ, ਦੇਖ ਤੇ। ਸਹੀ ਗੱਲ ਆ, ਗਰਮੀ ਵਿਚਾਰੇ ਹਨਾ, ਜਿਹੜੇ ਆਪਾਂ ਮਾੜੇ ਸਹਿਨੇ, ਆਪਾਂ ਤਾਂ ਘਰੇ ਏਸੀ ਚਲਾ ਲੈਣੇ, ਇਹਨਾਂ ਵਿਚਾਰਿਆਂ ਦਾ ਇਹੀ ਏਸੀ ਹੈ, ਨਹਿਰਾਂ ਨੂਰਾਂ 'ਚ ਨਹਾ ਕੇ ਟਾਈਮ ਪਾਸ ਕਰਦੇ ਬਿੱਲਾ। ਹੁਣ ਸਾਰੀ ਦਿਨ ਜਵਾਕ।
ਸਾਰੇ ਨਹਾ ਨਹਾ ਕਾਲੇ ਹੋਏ ਪਏ ਆ।
ਹਾਂ ਵੈਸੇ ਗੰਦਾ ਹੁੰਦਾ ਨਾ ਪਾਣੀ, ਰੰਗ ਕਾਲਾ ਬਹੁਤ ਹੁੰਦਾ। ਅਸੀਂ ਵੀ ਨਿੱਕੇ ਹੁੰਦੇ ਨਹਿਰ 'ਚ ਨਹਾਉਣ ਜਾਂਦੇ ਹੁੰਦੇ ਸੀਗੇ, ਸਾਡੇ ਵੀ ਰੰਗ ਕਾਲੇ ਹੋ ਜਾਂਦੇ ਬਹੁਤ ਜ਼ਿਆਦਾ, ਰੰਗ ਕਾਲੇ ਹੋ ਜਾਂਦੇ ਆ।
ਕਾਲੇ ਬਹੁਤ ਹੋ ਜਾਂਦੇ ਆ।
ਚਲੋ ਉਹ ਨਹੀਂ ਹੁੰਦਾ, ਰੰਗ ਰੁੰਗ ਮੈਟਰ ਨਹੀਂ ਕਰਦਾ, ਬੰਦਾ ਜਾਨ ਬਾਜੀ ਸੋ ਲੱਖੋਂ ਬਾਈ ਕਹਿੰਦੇ ਨਾ ਹਨਾ। ਐਸੇ ਨਹਾਉਣਾ ਕਰਨਾ ਹੈ, ਸਿੱਟ ਕੇ ਛੱਪੜ 'ਚ ਤੈਨੂੰ ਵੀ, ਤੂੰ ਵੀ ਬਹੁਤ ਤੰਗ ਕੀਤਾ।
ਐ ਵੀ ਸੁੱਟੋ
ਜਸ, ਹੁਣ ਆਪਾਂ ਉੱਥੇ ਚੱਲਦੇ ਸਾਬੇ।
ਸਾਬੇ ਜਾਣਾ ਲੈ ਵੀ, ਪੀਜੇ ਵਾਲੇ ਕੀੜੇ ਜਾ ਪਏ ਟੱਬਰ ਦੇ ਆਪਣੇ ਦੇ ਹੈਂ।
ਹੂੰ।
ਚੱਲੀਏ ਫਿਰ। ਮੈਂ ਜੰਟੀ ਨੂੰ ਵੀ ਕਿਹਾ ਸੀ, ਮਿਸਤਰੀ ਨੂੰ ਕਿਹਾ ਸੀ, ਮੈਂ ਕਿਹਾ ਤੈਨੂੰ ਪੀਜ਼ਾ ਖਵਾਉਣੇ ਯਾਰ, ਤੇਰਾ ਬਹੁਤ ਟਾਈਮ ਰਹਿ ਲਿਆ ਹਨਾ।
ਚੱਲ।
ਸੋ ਬੰਦਾ ਬਹੁਤ ਵਧੀਆ ਯਾਰ, ਘੈਂਟ ਬੰਦਾ, ਮੇਰਾ ਕਲਾਸਮੇਟ ਹੀ ਆ। ਤੇ ਉਵੇਂ ਬੰਦਾ ਜਿਵੇਂ ਉਹਨੂੰ ਕਹਿ ਦਈਏ ਉਵੇਂ ਕਰ ਲੈਣਾ। ਵਿਚਾਰਾ ਕੰਮ ਛੱਡ ਕੇ ਅੱਧੀ ਦਿਹਾੜੀ ਉਹਨੇ ਸਾਡੇ ਨਾਲ ਕੱਢੀ ਆ ਉਹਦੀ। ਚਲੋ ਆਓ ਫਿਰ ਚੱਲਦੇ ਆਂ ਆਪਾਂ ਪੀਜ਼ਾ।
ਪੀਜ਼ਾ ਨਹੀਂ, ਸਾਬੇ ਜਾਣਾ।
ਸਾਬੇ ਸਾਬੇ ਜਾਣਾ?
ਹੂੰ।
ਸਾਬੇ 'ਚ ਤਾਂ ਮੈਨੂੰ ਨਹੀਂ ਚੰਗਾ ਲੱਗਦਾ ਹੁੰਦਾ ਤਾਂ ਯਾਰ। ਸਾਬੇ ਜਾਣਾ, ਚੱਲ ਨੇੜੇ ਹੀ ਆ, ਸਾਬੇ ਦੇ ਸਾਹਮਣੇ ਹੀ ਆ।
ਉੱਥੇ ਚੱਲਦੇ।
ਆਪਾਂ ਪਹੁੰਚ ਗਿਆ ਸਾਬੇ ਤੇ ਮਨਪ੍ਰੀਤ ਨੇ ਵੈਜ ਆਰਡਰ ਕਰਨਾ ਹੁੰਦਾ, ਮੈਂ ਨਾਨ ਵੈਜ ਆਰਡਰ ਕਰਨਾ ਹੁੰਦਾ। ਸਾਡੀ ਹਮੇਸ਼ਾ ਇੱਦਾਂ ਹੀ ਹੁੰਦਾ ਕਿ ਮੇਰਾ ਕਾਊਂਟਰ ਦੂਸਰੀ ਸਾਈਡ ਹੁੰਦਾ, ਮਨਪ੍ਰੀਤ ਦਾ ਕਾਊਂਟਰ ਇੱਧਰਲੇ ਪਾਸੇ ਹੁੰਦਾ। ਅਤੇ ਐਸ਼ ਨੂੰ ਵੀ ਹੁੰਦਾ ਕਿ ਮੈਂ ਨਾਲ ਸਿਲੈਕਟ ਕਰਾਵਾਂ ਕਿਹੜੀ ਚੀਜ਼ ਲੈਣੀ। ਐਸ਼ ਨੂੰ ਪਤਾ ਤਾਂ ਹੁੰਦਾ ਹੀ ਨਹੀਂ ਗਾ, ਜਿਹੜੀ ਇਹਨੂੰ ਫੋਟੋ ਸੋਹਣੀ ਲੱਗਦੀ ਆ ਇਹਨੇ ਉਹਦੇ ਵੱਲ ਹੱਥ ਕਰ ਦੇਣਾ, ਡੈਡੀ ਉਹ ਲੈਣਾ, ਉਹ ਸਵਾਦ ਹੋਊਗਾ। ਹੁਣ ਉਹਨੂੰ ਇਹ ਤਾਂ ਪਤਾ ਨਹੀਂ ਵਿੱਚ ਕੀ ਚੀਜ਼ਾਂ ਪੈਂਦੀਆਂ, ਫਿਰ ਉਹਨੂੰ ਐਂ ਕਹੀ ਜਾਈਦਾ ਹਾਂ ਹਾਂ ਠੀਕ ਆ ਪੁੱਤ, ਇਹ ਲੈ ਲੈਂਦੇ ਹਾਂ। ਸਭ ਤੋਂ ਬੈਸਟ ਤਾਂ ਮੈਨੂੰ ਆਹ ਸਾਬੇ ਵਾਲਿਆਂ ਦੀ ਕੁਕੀਜ਼ ਜਿਹੜੀ ਹੁੰਦੀ ਆ ਡਾਰਕ ਵਾਲੀ ਚਾਕਲੇਟ ਵਾਲੀ, ਮੈਨੂੰ ਅਤੇ ਐਸ਼ ਨੂੰ ਬਹੁਤ ਪਸੰਦ ਆ। ਅਸੀਂ ਜਦੋਂ ਵੀ ਜਾਂਦੇ ਹਾਂ, ਅਸੀਂ ਦੋਨਾਂ ਨੇ ਉਹ ਚੀਜ਼ ਤਾਂ ਲੈਣੀ ਹੁੰਦੀ ਆ, ਬਾਅਦ 'ਚ ਸਭ ਤੋਂ ਬਾਅਦ ਅਸੀਂ ਉਹ ਚੀਜ਼ ਲੈਣੀ ਹੁੰਦੀ ਆ। ਅਤੇ ਕਦੇ ਵੀ ਜਾਈਦਾ ਕੁਛ ਨਾ ਕੁਛ ਆਈਡੀਏ ਲੈਣ ਦੀ ਕੋਸ਼ਿਸ਼ ਕਰੀਦੀ ਹੈ। ਜਿੱਦਾਂ ਤੁਸੀਂ ਸਾਬੇ ਦੇਖ ਸਕਦੇ ਹੋ, ਉਹਦੇ ਵਿੱਚ ਕਿੰਨਾ ਸੋਹਣਾ ਉਹਨਾਂ ਨੇ ਡੈਕੋਰੇਸ਼ਨ ਕੀਤੀ ਹੋਈ ਆ ਨਾ, ਲਾਈਟ ਜਿਹਾ ਕਲਰ ਲਾਇਆ ਹੋਇਆ, ਵਾਲਪੇਪਰ ਲੱਗੇ ਹੋਏ ਆ ਪਿੱਛੇ ਹੈ ਨਾ, ਅਤੇ ਕਿੰਨਾ ਇਹ ਘੈਂਟ ਲੱਗਦਾ ਹੈ ਨਾ।
ਪਰ ਇਹ ਚੀਜ਼ਾਂ ਸੇਮ ਮਿਲਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਕਿੰਨਾ ਵਧੀਆ ਕੰਟਰਾਸਟ ਕੀਤਾ ਹੋਇਆ ਉਹਨਾਂ ਨੇ ਯੈਲੋ ਐਂਡ ਗ੍ਰੀਨ the. But ਆਪਾਂ ਆਪਦੇ ਜਿਹੜਾ ਸ਼ੋਰੂਮ ਬਣਾਉਣਾ, ਉਹਦੇ ਵਿੱਚ ਆਪਾਂ ਥੋੜ੍ਹੇ ਲਾਈਟ ਕਲਰ ਹੀ ਰੱਖਣੇ ਆ। ਡਾਰਕ ਕਲਰ ਫਿਰ ਥੋੜ੍ਹੇ ਸੋਹਣੇ ਲੱਗਦੇ ਆ, ਥੋੜ੍ਹੀ ਜਿਹੀ ਲਾਈਟ ਜ਼ਿਆਦਾ ਖਾਂਦੇ ਆ, ਫਿਰ ਲਾਈਟ ਨਹੀਂ ਬਣਦੀ ਵਿੱਚ ਉਹਦੇ। ਕਾਫੀ ਚਹਿਲ ਪਹਿਲ ਆ ਸਾਬੇ ਦੇ ਵਿੱਚ ਤੇ ਆਪਣੇ ਮਿਸਤਰੀ ਸਾਹਿਬ ਵੀ ਪਹੁੰਚ ਚੁੱਕੇ ਆ। ਐਸ਼ ਵੀ ਵੇਟ ਨਹੀਂ ਹੋ ਰਹੀ, ਐਸ਼ ਤੋਂ ਵੀ ਜਲਦੀ ਜਲਦੀ ਬਣ ਕੇ ਆਵੇ। ਮੇਰਾ ਸਭ ਰੈਡੀ ਹੋ ਗਿਆ ਤੇ ਇਹਨਾਂ ਦੇ ਪਨੀਰ ਟਿੱਕੇ ਰੈਡੀ ਹੋ ਰਹੇ ਆ। ਆ ਲੱਗੇ ਆਪਣੇ ਸਭ, ਦੇਖੋ ਕਿੰਨੀ ਜ਼ਿਆਦਾ ਸਫਾਈ ਆ ਇੱਥੇ। ਇਹ ਚੀਜ਼ ਜ਼ਿਆਦਾ ਵਧੀਆ ਹੁੰਦੀ ਕਿ ਸਬਜ਼ੀਆਂ ਸੁਬਜ਼ੀਆਂ ਵਧੀਆ ਵਧੀਆ। ਆਪਾਂ ਜ਼ਿਆਦਾ ਆਪਾਂ ਸਿਹਤ ਵੱਲ ਚੰਗਾ ਤਾਂ ਨਹੀਂ ਕਹਿ ਸਕਦੇ, ਬਟ ਬਹੁਤਿਆਂ ਨਾਲੋਂ ਇਹ ਚੀਜ਼ਾਂ ਚੰਗੀਆਂ ਹੈਗੀਆਂ ਨੇ। ਸਫਾਈ ਬਹੁਤ ਜ਼ਿਆਦਾ ਆ ਤੇ ਵਧੀਆ ਚੀਜ਼ਾਂ ਇਹ 'ਚ ਪਾਈਆਂ ਜਾਂਦੀਆਂ, ਹੈ ਨਾ। ਕਿਤੇ ਮੋਗੇ ਆਏ ਤਾਂ ਦੁੰਨੇ ਕੇ ਜ਼ਰੂਰ ਤੁਸੀਂ ਇੱਥੇ ਆ ਕੇ ਇੱਕ ਵਾਰੀ ਟਰਾਈ ਕਰਕੇ ਜਾਇਓ। ਅਸੀਂ ਜ਼ਿਆਦਾਤਰ ਇੱਥੇ ਆਉਣੇ ਹੁੰਦੇ ਆ।
ਆਪਣਾ ਸਾਰਾ ਹੋ ਗਿਆ ਸਮਾਨ ਸਿਲੈਕਟ ਉਧਰ ਤਾਂ, ਹੁਣ ਰਹਿ ਗਿਆ ਵਾਲਪੇਪਰ, ਤੇ ਵਾਲਪੇਪਰ ਦੇਖਣ ਚੱਲੇ ਆ। ਉਸ ਤੋਂ ਬਾਅਦ ਮਨਪ੍ਰੀਤ ਨੇ ਆਪਦੇ ਬੁਟੀਕ ਕਾਰੀਗਰਾਂ ਨੂੰ ਮਿਲਣਾ, ਉਹਨਾਂ ਨੂੰ ਸਮਝਾਉਣਾ। ਤੇ 3 ਵੱਜ ਗਏ, 3 ਵੱਜ ਗਏ, 3 ਵੱਜ ਗਏ।
ਲੇਟ ਕਰਾਤਾ ਮੈਨੂੰ ਤੁਸੀਂ, 3 ਵਜਾਤੇ, 3 ਦੇ ਵੀ 4 ਵੱਜ ਜਾਣੇ, ਮੈਨੂੰ ਕੰਮ ਕਰਨ ਨੂੰ ਟਾਈਮ ਹੀ ਨਹੀਂ ਹੁੰਦਾ।
ਤੇ ਉਹਦਾ ਫਿਰ ਨਖਰੇ ਥੱਲੇ ਉਹਦਾ ਫਿਰ ਪਹੁੰਚੀ ਵੀ ਸਿਰੇ ਵਾਲੇ ਤੇ ਨਾ ਜਮਾਂ ਦੋ ਤੇ ਉਹ ਮਾੜੀ ਜੀ ਦਾ ਪਸੰਦ ਵੀ ਨਹੀਂ ਆਉਂਦੀ। ਜਮਾਂ ਐਨ ਜਿਹੜੇ ਸਭ ਤੋਂ ਐਂਡ ਵਾਲੇ ਸੀ ਉੱਥੇ ਜਾ ਕੇ ਪਹੁੰਚੀ ਇਹ, ਉਹ ਪਸੰਦ ਆਏ ਇਹਨੂੰ। ਠੀਕ ਆ, ਤੇ ਹੁਣ ਆ ਵਾਲਪੇਪਰ ਸਿਲੈਕਟ ਕਰਕੇ ਤੇ ਫਿਰ ਚੱਲਾਂਗੇ ਘਰ ਨੂੰ। ਕੱਲ ਨੂੰ ਬਾਈ ਲੱਗ ਜੂਗਾ ਆਪਣੇ ਮਿਸਤਰੀ ਨੂੰ। ਅੱਜ ਵਿਚਾਰੇ ਨੇ ਬਹੁਤ ਟਾਈਮ ਕੱਢਿਆ ਸਾਡੇ ਲਈ। ਹੁਣ ਪੇਟ ਪੂਜਾ ਕਰ ਲਈ ਆ।
ਨਹੀਂ, ਕਿੰਨੇ ਦਿਨਾਂ ਚ ਕਰ ਦੇਣਗੇ? ਤਿੰਨ ਚਾਰ?
ਲੱਗ ਜਾਣਗੇ, ਨਹੀਂ 12 ਦਿਨ ਮੰਨ ਕੇ ਚਲੋ ਲੱਗ ਜਾਣੇ। ਉਹ ਕਹਿੰਦਾ 12 ਕੁ ਦਿਨਾਂ ਦੇ ਵਿੱਚ ਵਿੱਚ, ਚਲੋ ਜਿੰਨਾ ਵੀ ਹੁੰਦਾ ਖਿੱਚੀ ਆਉਣਾ ਕੰਮ ਆਪਾਂ ਹੁਣ। ਠੀਕ ਆ, ਫਿਰ ਜਲਦੀ ਜਲਦੀ ਮਨਪ੍ਰੀਤ ਹੀ ਮੁੜ ਆਊਗੀ। ਮੈਂ ਤਾਂ ਕਹਿੰਦਾ ਚੱਲ ਗਈ ਅੱਜ ਹੀ, ਨਾਲ ਇੱਥੇ ਬਹਿ ਜਾਓ ਨਾਲ ਹੀ।
ਨਾ ਨਾ ਨਾ, ਇਦਾਂ ਨਹੀਂ ਮੈਂ ਜਾਂਦੀ।
ਹੋਰ ਮੈਨੂੰ ਤਾਂ ਔੜਦਾ ਹੀ ਨਹੀਂ, ਕੰਮ ਹੀ ਨਹੀਂ ਔੜਦਾ, ਨਾ ਕਿਸੇ ਨੂੰ ਨਹੀਂ ਔੜਦਾ, ਐ ਨਾ ਖਾਲੀ ਖਾਲੀ ਲੱਗਦਾ ਸਾਰਾ ਕੁਛ।
ਵਧੀਆ, ਤੁਸੀਂ ਵਿਹਲੇ ਰਹਿੰਦੇ ਆ।
ਤੇ ਤੇਰਾ ਕਿਹੜਾ ਜੀ ਲੱਗਦਾ? ਉਹ ਮਗਰ ਥਾਰ ਆਉਂਦੀ ਹੈ, ਉਹ ਛੱਡ ਕੇ ਤੇ ਇੱਥੇ ਬੈਠੀ, ਉਹਦੇ ਚ ਬਹਿੰਦੀ ਹੈ ਜਿਹੜੀ ਗੱਡੀ ਤੇ ਆਈ ਸੀ ਤੂੰ।
ਉਹਦੇ 'ਚ ਵੀ ਬੈਠਾਂਗੇ, ਉਹਦੇ 'ਚ ਛਾਲਾਂ ਵਾਲੀਆਂ ਮਾਰਨੀਆਂ ਪੈਂਦੀਆਂ।
ਠੀਕ ਆ, ਚਲੋ ਆਓ ਫਿਰ ਚੱਲੀਏ।
ਪਹੁੰਚ ਗਿਆ ਵਾਲਪੇਪਰ ਵਾਲੀ ਦੁਕਾਨ ਦੇ ਉੱਤੇ ਤੇ ਵਾਲਪੇਪਰ ਬਹੁਤ ਤਰ੍ਹਾਂ ਦੇ ਡਿਜ਼ਾਇਨ ਆ, ਸਾਰੇ ਪਰੇ ਤੋਂ ਪਰੇ ਆ, ਕਿਉਂਕਿ ਜ਼ਿਆਦੇ ਵਿੱਚ ਉਹੀ ਗੱਲ ਫੇਰ ਆ ਜਾਂਦੀ ਕਿ ਕੀ ਲਈਏ ਤੇ ਕੀ ਛੱਡੀਏ, ਕੋਈ ਸਮਝ ਨਹੀਂ ਆਉਂਦਾ। ਸੋ ਆਪਾਂ ਬਿਲਕੁਲ ਸਿੰਪਲ ਜਿਹਾ ਲੈਣਾ, ਕੋਈ ਇੱਦਾਂ ਫੁੱਲ ਪਟਾਕੇ ਜਿਹੇ ਨਹੀਂ ਲੈਣੇ। ਆ ਐਸ਼ ਤਾਂ ਕੱਢੀ ਬੈਠੀ ਆ ਬੁੱਕ ਆਪਦੀ, ਕਹਿੰਦੀ ਡੈਡੀ ਜੀ ਆਹ ਬਹੁਤ ਸੋਹਣਾ ਲੱਗਦਾ, ਆਪਾਂ ਇਹ ਲਾਉਣਾ। ਤੇ ਮੈਂ ਕੋਈ ਨਹੀਂ ਪੁੱਤ, ਆਪਾਂ ਇਹੀ ਲਵਾਂਗੇ। ਐਸ਼ ਨੂੰ ਤਾਂ ਫਿਰ ਐਂ ਕਹਿ ਦਈਦਾ ਵੀ ਹਾਂ ਇਹੀ ਲਵਾਂਗੇ ਆਪਾਂ। ਸੋ ਵਾਲਪੇਪਰ ਆਪਾਂ ਸਿਲੈਕਟ ਕਰਦੇ ਹਾਂ।
ਲਓ ਵੀ ਦੋਸਤੋ, ਹੁਣ ਆ ਗਏ ਆਪਾਂ ਘਰੇ। ਆਪਾਂ ਨਹੀਂ, ਜਾਣੀ ਕਿ ਮੈਂ ਇਕੱਲਾ ਹੀ ਆਇਆ ਘਰੇ। ਤੇ ਉੱਪਰ ਚੜ੍ਹ ਕੇ ਦੇਖਦੇ ਕਿੰਨਾ ਕੰਮ ਹੋ ਗਿਆ।
ਵੈਸੇ ਵਾਈਟ ਵਾਈਟ ਦਿਸਦਾ ਜਿਹੜੇ ਬਾਹਰਲੇ ਪਾਸੇ ਸੀਗਾ ਸਾਰਾ, ਉਹਨਾਂ ਨੇ ਵੈਸਾ ਵਾਲ ਪੱਟੀ ਸਾਰੀ ਕਰ ਗਏ ਆਪਣੇ ਘਰ ਦੀ। ਹੁਣ ਉਹ ਛਤਰੀ ਦਾ ਉੱਲਾ ਪੈਂਦਾ, ਛਤਰੀ ਦੇ ਉੱਲੇ ਆ ਜਿਹੜਾ ਆਪਾਂ ਉੱਪਰ ਨਵਾਂ ਨਾਲ ਆਪਾਂ ਰੂਮ ਅਟੈਚ ਕੀਤਾ ਵਾ। ਜਿਹੜੀ ਆਪਣੀ ਛਤਰੀ ਦੀਂਦੀ ਆ, ਛਤਰੀ ਦੀ ਬੈਕ ਸਾਈਡ ਜਾ ਵੜਿਆ ਤੇ ਉਹ ਪਿੱਛੇ ਉਹਨਾਂ ਨੇ ਕਰ ਦਿੱਤਾ, ਵਾਲ ਪੱਟੀ ਕਰਤੀ ਆ ਤੇ ਕੱਲ੍ਹ ਨੂੰ ਉਹਨਾਂ ਨੇ ਮੇਰੇ ਹਿਸਾਬ ਨਾਲ ਪੇਂਟ ਕਰ ਦੇਣਗੇ। 2 ਦਿਨਾਂ 'ਚ ਹੀ ਕੰਮ ਨਿਬੇੜ ਦੇਣਾ ਇਹ। ਵਾਹਵਾ ਕੰਮ ਖਿੱਚ ਗਏ ਮਗਰੋਂ ਮਗਰੋਂ ਆਪਾਂ ਮੁੱਕ ਗਏ ਸੀਗੇ। ਤੇ ਸ਼ੈਂਕੀ ਹਾਂ, ਇਹਨੂੰ ਐ ਹੋ ਗਿਆ ਕਿ ਮੈਂ ਇਕੱਲਾ ਰਹਿ ਗਿਆ ਹਨਾ, ਐਸ਼ ਬਿਨਾਂ ਇਹ ਵੀ ਜੀ ਨਹੀਂ ਲਾਉਂਦਾ। ਠੀਕ ਆ, ਤੇ ਕੱਲ੍ਹ ਨੂੰ ਆਪਣਾ ਆ ਜਾਊਗਾ ਮਿਸਤਰੀ ਦੂਸਰਾ ਡਾਊਨ ਸੀਲਿੰਗ ਵਾਲਾ, ਨਹੀਂ ਪਰਸੋਂ ਦਾ ਫਿਰ ਪੱਕਾ ਹੀ ਲੱਗਣਗੇ ਉਹ। ਤੇ ਤੁਹਾਨੂੰ ਆਪਾਂ ਘਰ ਦਾ ਸ਼ਾਮ ਦਾ ਦ੍ਰਿਸ਼ ਦਿਖਾਉਣੇ ਮਾੜਾ ਜਿਹਾ। ਗਰਮੀ ਬਹੁਤ ਜ਼ਿਆਦਾ ਆ, ਸ਼ੈਂਕੀ ਦਾ ਖਾਸ ਕਰਕੇ ਬਹੁਤ ਜ਼ਿਆਦਾ ਗਰਮੀ ਮੰਨਦਾ। ਤੇ ਆਹ ਵੇਖੋ ਆਪਣੇ ਬੂਟੇ ਸਾਰੇ ਕੀ ਹਾਲ ਹੋ ਗਿਆ ਇਹਨਾਂ ਦਾ, ਪੱਤੇ ਸਾਰੇ ਝੜ ਗਏ ਨੇ, ਗਰਮੀ ਇੰਨੀ ਜ਼ਿਆਦਾ ਪਈ ਆ। ਆਹ ਪੱਤੇ ਇਕੱਠੇ ਹੁੰਦੇ ਜਾਂਦੇ ਆ। ਅਮਰੂਦ ਨੂੰ ਤਾਂ ਫੁੱਲ ਜਿਹਾ ਇੰਨਾ ਫਲ ਲੱਗਾ ਸੀ, ਸਾਰੇ ਝੜ ਗਿਆ। ਆ ਆਪਣਾ ਆ ਗਿਆ ਘਰ। ਲਓ ਜੀ ਆ ਗਏ ਆ ਘਰੇ। ਘਰੇ ਆਉਣ ਸਾਰ ਪਹਿਲਾਂ ਸ਼ੈਂਕੀ ਨੇ ਮੈਨੂੰ ਚੁੰਬੜਨਾ ਹੁੰਦਾ। ਤੇ ਪਿੱਛੇ ਆਪਣਾ ਸਾਰਾ ਹੋ ਗਿਆ ਜਿਹੜਾ ਸੀਗਾ ਵਾਲ ਪੱਟੀ ਕਰਨੀ, ਉਹ ਵੀ ਹੋ ਗਈ ਆ। ਪਹਿਲਾਂ ਸਾਡੀ ਸ਼ੈਂਕੀ ਨੂੰ ਮਿਲੋ। ਹੈਂ, ਐਸ਼ ਹੈ ਨਹੀਂ ਗੀ ਤੇ ਸ਼ੈਂਕੀ ਨੂੰ ਹੁੰਦਾ ਕਿ ਮੈਂ ਵੀ ਕੋਠੇ ਤੇ ਵੇਖ ਕੇ ਆਵਾਂ, ਸ਼ੈਂਕੀ ਦਾ ਘਰ ਬਣ ਰਿਹਾ ਨਾ, ਹਨਾ ਸ਼ੈਂਕੀ ਓਏ, ਸੋਹਣਾ ਰੂਮ ਬਣ ਰਿਹਾ ਨਾ ਇੱਥੇ, ਫਿਰ ਠੰਡੇ ਥਾਂ ਤੇ ਆ ਕੇ ਬੈਠਿਆ ਕਰੀ, ਹੈ ਨਾ। ਇਹਨੇ ਭੱਜ ਕੇ ਮੇਰੇ ਕੋਲੇ ਆਉਣਾ ਹੁੰਦਾ ਕਿਉਂਕਿ ਰੌਣਕ ਹੈ ਨਹੀਂ ਨਾ। ਐਸ਼ ਬਾਹਲਾ ਖਿੱਚ ਤੂੰ ਕਰਦੀ ਸੀ, ਹੁਣ ਇਹਦੇ ਨਾਲ ਖਿੱਚ ਤੂੰ ਹੁੰਦੀ ਨਹੀਂ ਉਨੀ, ਤੇ ਹੁਣ ਇਹ ਮੇਰੇ ਨਾਲ ਹੀ ਪੰਗੇ ਲੈਂਦਾ ਰਹਿੰਦਾ। ਚੱਲ ਤੂੰ ਉੱਤਰ ਥੱਲੇ ਤੇ ਮੈਂ ਫਿਰ ਇੱਧਰ ਆਪਾਂ ਦਿਖਾ ਲਈਏ। ਆਪਣਾ ਰੂਮ ਹੋ ਗਿਆ ਤਿਆਰ ਅੰਦਰੋਂ, ਜਾਣੀ ਕਿ ਵਾਲਪੇਪਰ ਲੱਗਣ ਲਈ ਤਿਆਰ ਹੋ ਗਿਆ। ਆਹ ਕੰਧ ਵੀ ਹੋ ਗਈ ਆ, ਇਹ ਆਪਾਂ ਨਵੀਂ ਕੰਧ ਕੱਢੀ ਸੀ, ਤੇ ਆਹ ਕੰਧ ਵੀ ਹੋ ਗਈ ਆ। ਇੱਥੇ ਕਾਬੋਰਡ ਬਣਨੇ ਨੇ, ਠੀਕ ਆ। ਆਹ ਜਿਹੜੀ ਇੱਧਰ ਵੀ ਹੋ ਗਈ ਹੈ, ਸਾਰਾ ਇੱਦਾਂ ਪਲੇਨ ਹੋ ਗਿਆ ਸਾਰਾ ਇੱਥੋਂ। ਇਹ ਤੇ ਹਜੇ ਲਾਉਣਗੇ ਉਹ ਕੀ ਕਹਿੰਦੇ ਹੁੰਦੇ ਆ, ਰੇਗਮਾਰ ਲਾਉਣਗੇ ਇੱਥੇ। ਤੇ ਬਾਹਰਲੀ ਸਾਈਡ ਵੀ ਹੋ ਗਈ ਆ ਸਾਰੀ ਕੰਧ ਇਹ ਵਾਲ ਪੱਟੀ। ਹੁਣ ਇਹਦੇ ਪਤਾ ਹੀ ਨਹੀਂ ਲੱਗਣਾ ਜਦੋਂ ਇਹਨੂੰ ਆਪਾਂ ਰੰਗ ਵੀ ਨਾਲ ਲੈ ਜਾਂਦਾ ਇਹਦਾ, ਜਿਹਦੇ ਨੂੰ ਬਰਾਬਰ ਇਹਨੂੰ ਰੰਗ ਕੀਤਾ ਜਾਊਗਾ ਤੇ ਪਤਾ ਹੀ ਨਹੀਂ ਲੱਗਣਾਗਾ ਕਿ ਇੱਥੇ ਆਪਾਂ ਢਾਹ ਢੂਹੀ ਆ ਕੀਤੀ ਜਾਂ ਇੰਨਾ ਖਲਾਰਾ ਪਿਆ ਸੀਗਾ, ਸਾਰਾ ਇੱਕ ਤਰ੍ਹਾਂ ਹੀ ਆ ਸਾਰਾ ਕੋਡ। ਆਪਾਂ ਇਹ ਹੁਣ ਰੰਗ ਉਹਨਾਂ ਕੁ ਬਣਾ ਲਿਆ। ਉਹ ਉੱਥੋਂ ਲੈ ਕੇ ਜਿੰਨਾ ਫਰੰਟ ਆ ਸਾਰਾ, ਇਹ ਫਰੰਟ ਜਿੰਨਾ ਹੈਗਾ ਵਾ ਇਹ ਆਪਾਂ ਸਾਰਾ ਹੀ ਪੇਂਟ ਕਰ ਦੇਣਾ, ਕਿਉਂਕਿ ਜੇ ਆਪਾਂ ਉਹਨਾਂ ਕੱਲੀ ਕੰਧ ਪੇਂਟ ਕਰਾਂਗੇ ਤੇ ਥੋੜ੍ਹਾ ਵਿੱਚ ਦਿੱਖ ਦੇਊਗਾ ਰੰਗ ਦੀ ਤੇ ਰਲਣਾ ਨਹੀਂ ਵਿੱਚ। ਇਹ ਫਰੰਟ ਆਪਣਾ ਉਹ ਉੱਥੋਂ ਲੈ ਕੇ ਆਹ ਕੰਧ ਦੇ ਸਿਰੇ ਤੱਕ ਫਰੰਟ ਸਾਰਾ ਹੀ ਹੋ ਜਾਣਾ।
ਫਿਰ ਚੀਜ਼ ਬਣ ਜੂਗੀ ਘੈਂਟ, ਹਨਾ। ਠੀਕ ਆ, ਫਿਰ ਇਦਾਂ ਦੀਆਂ ਵੀਡੀਓ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਜਿਹੜੇ ਫਸਟ ਟਾਈਮ ਦੇਖ ਰਿਹਾ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਸਾਡੇ vlog ਕਿੱਦਾਂ ਲੱਗਦੇ ਆ। ਤੇ ਕੱਲ ਫਿਰ ਅਗਲੇ vlog 'ਚ ਮਿਲਦੇ ਆ। ਕੱਲ ਨੂੰ ਆਪਣੇ ਮਿਸਤਰੀ ਦੂਸਰੇ ਵੀ ਆ ਜਾਣਗੇ, ਫਿਰ ਆਪਾਂ ਕਰਦੇ ਹਾਂ ਹੌਲੀ ਹੌਲੀ ਤਿਆਰੀ, ਹਨਾ। ਜੁੜੇ ਰਹੋ ਸਾਰੇ ਜਾਣੇ, ਮਿਲਦੇ ਆ ਫਿਰ ਕੱਲ ਅਗਲੇ vlog 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।